ਮੰਨ ਕੇ ਚੱਲੋ ਰੱਬ ਕਰੇ ਜਿਹੜਾ ਪਹੁੰਚ ਗਿਆ ਨਾ, ਤੇ ਭਲਵਾਨ ਜੀ ਉਹ ਦੋਵਾਂ ਚੌਵਾਂ ਸਾਲਾਂ ਚ ਨਾ
ਪਹੁੰਚ ਗਿਆ।
ਨੇਰੀ ਲਿਆਂਦਾ ਵਾ।
ਪੂਰਾ ਵਧੀਆ ਸੈੱਟ ਹੋ ਜਾਂਦਾ।
ਸੈੱਟ ਪੂਰਾ ਹੋ ਜਾਂਦਾ ਪੂਰਾ।
ਹੁਣ ਕਈ ਆਪਾਂ ਮੈਚ ਹੈ ਨਾ ਜਿਹੜੇ ਸੁੱਖ ਅਮਰੀਕਾ ਵਾਲਿਆਂ ਦੇ ਸਿਰ ਤੇ ਖੇਡਣ ਦੇ,
ਖੇਡਣ, ਸਹੀ ਗੱਲ ਆ।
ਸਹੀ ਗੱਲ।
ਇਹ ਤੁਹਾਨੂੰ ਮੈਂ ਦੱਸਦਾ।
ਯਾਰ ਕਈ ਕਹੀ ਜਾਂਦੇ ਆ ਕਿ ਟਰੰਪ ਨੂੰ ਉਹਦਾ ਪੰਜਾਬੀ ਦਾ ਗਾਣਾ ਸੀ, ਉਹ ਟਰਾਂਸਲੇਟ ਕਰਤਾ ਕਿਸੇ ਨੇ।
ਉਹਨੇ ਉਹਦੇ ਸ਼ੋਸ਼ੇ ਨਾ
ਉਹਨੇ ਉਦਾਂ ਨਾ ਚਲੋ ਇੱਕ ਗੱਲ ਹੈਗੀ ਵੀ ਆ, ਗਾਣੇ ਵਾਲੇ ਜਿਹੜੇ ਗਾਇਕ ਆ ਇਹਨਾਂ ਨੂੰ ਵੀ ਚਾਹੀਦਾ ਯਾਰ ਵੀ ਤੁਸੀਂ ਗਾਣਾ ਕਿੱਥੇ ਕੱਢਣ ਦੇ, ਤੁੱਕ ਬਣਦੀ ਕੋਈ ਆ ਗਾਣੇ ਦੀ?
ਕਿੱਥੇ ਕੱਢਣ ਦੇ ਆ? ਨਾ ਨਾ।
ਵੀ ਉਹ ਤੇ ਇੱਕ ਭਲਾ ਕੀ ਚੱਕਰ ਹੁੰਦਾ। ਗੱਡੀ ਕੁੱਤੇ ਨੇ ਬੂਟ ਟੋਕ ਤੇ
ਅੱਗੇ ਹੱਥ ਲਿਆ ਆਵੇ ਸਾਰੇ ਗਾੜੀਆਂ ਦਾ ਟੋਕ ਲਿਆ ਆਵੇ।
ਕਤੀੜ ਨੇ।
ਇਹ ਤਾਂ ਲੱਗ ਜਾਣਾ ਤਾਂ ਕਪੜਾ ਜਿਹਾ ਮੜਾ ਜਿਹਾ ਨਾ ਭੱਜਣ ਹੋ ਕੱਪੜਾ ਲੱਗ ਜਾਣਾ ਉੱਤੇ ਇੱਥੋਂ ਨਾ।
ਕਰਾਉਣੇ ਪੈਣੇ ਸੈੱਟ।
ਆਵੇ ਆਹ ਚੀਜ਼ ਨਹੀਂ ਜਿੱਦਾਂ ਵੀ ਬਣੀ ਇਦਾਂ ਰਬੜ ਜੀ ਲੱਗ ਕੇ ਇਦਾਂ ਬਣਾਉਂਦੇ ਨੇ ਉਹਦਾ ਲੱਗਣਾ।
ਉਹ ਵੀ ਉਸਤਾਦ ਅੱਜ ਗੱਲ ਪੱਕੀ ਮਰਜੀ।
ਹੈਂ?
ਭਲਵਾਨ ਖੁਸ਼ ਆ? ਇਹ ਕਹਿੰਦਾ ਮੈਂ ਕੋਠੀ ਪਲਸਤਰ ਲਈ ਪੰਜਾਹ ਬੋਰੀਆਂ ਆਖੀਆਂ ਉਹਨੇ ਮਿਸਤਰੀ ਨੇ।
ਕਿੰਨੇ?
ਯਾਰ ਅਮਰੀਕਾ ਬੰਦੇ ਡਾਕੂਮੈਂਟ ਕੀਤੇ ਆ, ਬੰਦੇ ਕਮੈਂਟਾਂ ਬੜੇ ਕੋਈ ਹਨਾ।
ਮੈਂ ਵੀਹ ਬੋਰੀਆਂ ਵੀਹ ਬੋਰੀਆਂ ਮੈਂ ਗੱਗੋ ਚੁੱਕ ਲਈ ਮੇਰੇ ਨਾਂ ਤੇ। ਜਦੋਂ ਚੁੱਕਣਾ ਆਇਆ ਨਾ ਮੈਨੂੰ ਫੋਨ ਕਰਦੀ, ਉਹਦੇ ਕੋਲ ਸਮਾਨ ਆਉਣਾ ਸ਼ੁਰੂ ਹੋਣਾ ਨਾ ਮੇਰਾ ਵੀ।
ਉਹ ਉਸਤਾਦ
ਜਦੋਂ ਚੁੱਕਣਾ ਆਇਆ ਮੈਨੂੰ ਫੋਨ ਕਰਦੀ ਤੇ ਉਹਨੂੰ ਮੈਂ ਕਹਿ ਦੂੰਗਾ ਉੱਥੋਂ ਜਾ ਕੇ ਚੁੱਕ ਕੇ ਲੈ ਆਵੀਂ। ਹਾਂ, ਵੀਹ ਬੋਰੀਆਂ। ਹਾਂ,
ਤੈਨੂੰ ਅਸਲ 'ਚ ਇੱਕ ਚੀਜ਼ ਦਾ ਪਤਾ, ਜਿਹੜਾ ਯੁਵਰਾਜ ਨੂੰ ਬਣਦਾ ਹੱਕ ਨਹੀਂ ਮਿਲਿਆ।
ਬੰਦਾ ਕਿ ਨਹੀਂ ਮਿਲਿਆ ਭਲਵਾਨ, ਕਿੱਡਾ ਤਗੜਾ ਉਹ ਖੇਡਿਆ, ਨਹੀਂ ਮਿਲਿਆ ਉਹਨੂੰ।
ਸਹੀ ਸਹੀ ਗੱਲ।
ਹੂੰ ਹੁਣ ਜੇ ਆਪਾਂ ਦੋ ਸਾਲ ਲਾਈਏ ਨਾ ਗਿਆਰਾਂ ਵਾਲਾ ਵਰਲਡ ਕੱਪ ਤੇ ਉੱਤੋਂ ਜਿਹੜਾ ਪਹਿਲਾਂ ਵਾਲਾ ਵਰਲਡ ਕੱਪ ਸੀ, ਜੇ ਯੁਵਰਾਜ ਨਾ ਹੁੰਦਾ ਜਿੱਤਣਾ ਨਹੀਂ।
ਹਾਂ ਭਲਵਾਨ ਜੀ, ਕੈਂਸਰ ਹੋਈ ਦੇ ਵਿੱਚੋਂ ਬੰਦਾ ਮੈਨ ਆਫ the series ਸਾਰੇ ਮੈਚਾਂ ਦੀ, ਫਿਰ ਵਰਲਡ ਕੱਪ ਫਾਈਨਲ ਦਾ।
ਹਾਂ ਹਾਂ ਹੂੰ ਹੂੰ ਵੇਖ ਬੰਦਾ ਇਦਾਂ ਦਾ ਸੀ, ਇਹਨੂੰ ਦੂਜਾ ਮਰਾ ਇਹਨੂੰ ਉਲਟੀਆਂ ਵੀ ਆਉਂਦੀ ਰਹੀਆਂ ਖੂਨ ਦੀਆਂ,
ਹਾਂ,
ਅੱਛਾ
ਵਿੱਚੇ ਮੈਚਾਂ ਦੇ
ਉਹਨਾਂ ਨੂੰ ਨਹੀਂ ਗੋਲਦਾ ਰਿਹਾ, ਉਲਟੀਆਂ ਆਈਆਂ ਇਹਨੂੰ ਖੂਨ ਦੀਆਂ ਏਦਾਂ ਹੀ ਵਿੱਚੇ ਹੀ
ਅੱਛਾ, ਖੇਡੀ ਗਿਆ।
ਸਾਰਿਆਂ ਪਲੇਅਰਾਂ ਨੇ ਉਸਤਾਦ,
ਖੇਡਦੇ ਆ।
ਹਾਂ
ਇਹਨੂੰ ਇਹਨੂੰ ਦੱਸਿਆ ਵੀ ਹੈਗਾ ਵੀ ਆਹ ਯਾਰ ਤੂੰ ਹਾਂ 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 ਕਹਿੰਦਾ ਪਹਿਲਾਂ ਖੇਡ ਲਾਂਗੇ ਬਾਅਦ ਚ ਕਰਾ ਲਾਂਗੇ।
ਸਾਰਿਆਂ ਪਲੇਅਰਾਂ ਕਿਹਾ, ਹਰਭਜਨ ਸਿੰਘ ਹੋਣੀ ਕਹਿੰਦੇ ਵੀ ਅਸੀਂ ਕਿਹਾ ਵੀ ਹੈਗਾ ਵੀ ਯਾਰ ਤੈਨੂੰ ਕੋਈ ਪ੍ਰੋਬਲਮ ਹੈਗੀ ਹੈ, ਤੂੰ ਆਪਣਾ ਟੈਸਟ ਕਰਾ ਲਾ। ਉਹ ਕਹਿੰਦਾ ਵੀ ਨਾ, ਖੇਡਾਂਗੇ ਬਾਅਦ ਚ ਕਰਾਵਾਂਗੇ।
ਹਾਂ, ਮੈਂ ਗੇਮ ਨੂੰ ਪਹਿਲ ਦਿੰਦਾ ਇਹ ਬੰਦਾ।
ਹੁਣ ਭਾਜੀ ਉਹਨੂੰ ਆਪ- ਉਹਨੂੰ ਭਲਵਾਨ ਜੀ ਆਪਣੇ ਨੂੰ
ਆਹੋ ਹੁਣ ਤੂੰ ਵੇਖ ਯਾਰ ਇੱਕ ਚੀਜ਼ ਆ, ਕਿੱਡਾ ਵੱਡਾ ਦਿਲ ਹੋਊਗਾ ਬੰਦੇ ਦਾ ਵੀ ਖੂਨ ਦੀ ਉਲਟੀ ਆ ਜੇ ਤੇ ਫਿਰ ਵੀ ਬੰਦਾ ਡਰੇ ਨਾ।
ਹਾਂ ਹਾਂ, ਫਿਰ ਵੀ ਡਰੇ ਨਹੀਂ।
ਯਾਰ ਖੂਨ ਤੇ ਛੱਡ, ਨਾਸਾਂ 'ਚ ਲਹੂ ਆ ਜਾਣਾ, ਕਨਸੀਰੀ ਫੁੱਟ ਜੇ ਡਰ ਜਾਈਦਾ,
ਹਾਂ ਹਾਂ ਡਰ ਜਾਈਦਾ।
ਸਹੀ ਗੱਲ ਹੈ।
ਹਾਂ
ਪਰ ਉਹ ਬੰਦੇ ਦਾ ਹੌਸਲਾ ਵੇਖ ਨਾ ਤੇ ਕੀ ਚੀਜ਼ ਭਲਾ, ਤੇ ਇੱਕ ਸਿਰਫ ਉਹ ਹੈਗਾ ਜੱਟ
ਹਾਂ ਜੱਟ ਇੱਕ ਦੇਸ਼ ਲਈ
ਹੂੰ
ਦੇਸ਼ ਲਈ ਮਰਿਆ ਉਹ।
ਮਰਨਾ ਹਨਾ।
ਹਾਂ, ਉਹਨੂੰ ਪਤਾ ਸੀ ਕਿ ਅੱਜ ਮੈਂ ਅੱਜ ਜਿਹੜੀ ਚੀਜ਼ ਮੇਰੇ ਤੇ ਚੱਲਣ, ਜੇ ਉਹ ਉਹਨੂੰ ਇਹ ਵੀ ਸੀ ਨਾ ਕਿ ਜੇ ਅੱਜ ਅਸੀਂ ਵਰਲਡ ਕੱਪ ਜਿੱਤ ਗਏ ਤੇ ਸਾਰੀ ਉਮਰ ਦਾ ਮੇਰੇ ਤੇ ਇਹ
ਬਣਦਾ ਹੱਕ ਨਹੀਂ ਮਿਲਿਆ ਪਰ
ਹਾਂ, ਜਿੱਤਿਆ
ਹੋਣਾ ਵਾ ਵੀ ਹਾਂ ਜਿੱਤਿਆ ਉਹ। ਪਰ ਉਹਨੂੰ ਉਹ ਬਣਦਾ ਹੱਕ ਨਹੀਂ ਮਿਲਿਆ ਜੋ ਉਹਨੂੰ ਬਣਨਾ ਮਿਲਣਾ ਚਾਹੀਦਾ ਸੀ।
ਨਹੀਂ ਉਹਨਾਂ ਨਹੀਂ ਮਿਲਿਆ।
ਮੰਗਣਾ ਚਾਹੀਦਾ।
ਹੂੰ
ਉਹ ਵੀ ਮੈਦਾਨ ਛੱਡ ਕੇ ਤੇ ਕਈ ਭੱਜ ਜਾਂਦੇ।
ਅੱਧਾ ਤੇ ਅੱਧਾ ਤੇ ਪਹਿਲੋਂ ਆਦੇ ਪਿਓ ਤੇ ਬੜਾ ਲੱਗਦਾ ਉਹ।
ਅੱਧਾ ਤੇ ਉਹਦੇ ਪਿਓ ਨੇ ਹੀ ਮਾਰਤਾ ਉਹਨਾਂ ਨੂੰ।
ਨਹੀਂ ਨਹੀਂ ਉਹ ਕਹਿੰਦਾ ਵੀ ਬੱਚੇ ਨੂੰ ਨਾ ਆਜ਼ਾਦੀ ਹੈ, ਜੋ ਮਰਜ਼ੀ ਬਣਨਾ ਚਾਹੁੰਦਾ ਵਾ।
ਹਾਂ, ਆਜ਼ਾਦੀ ਹੈ। ਹਾਂ
ਕਹਿੰਦਾ ਵੀ ਜਦੋਂ ਮੇਰੇ ਖੇਡਣ ਦੇ ਦਿਨ ਸੀ ਨਾ, ਮੇਰੇ ਹੱਥ 'ਚ ਨੇ ਬੈਟ ਫੜਾਤਾ।
ਹਾਂ, ਬੈਟ ਫੜਾਤਾ ਯਾਰ।
ਹਾਂ ਉਹ ਚੀਜ਼ਾਂ ਨੂੰ ਉਹ ਥੋੜਾ ਜਿਹਾ ਕਰਦਾ ਵੀ ਕਹਿੰਦਾ ਵੀ ਹਰ ਥਾਂ ਤੇ ਇਹ ਨਹੀਂ ਚੀਜ਼ ਹੁੰਦੀ।
ਪਰ ਜੇ ਆਪਾਂ ਇਹ ਵੀ ਹਾਂ ਹਾਂ
ਹੁਣ ਮੰਨ ਲਾ ਮੈਂ ਆ, ਮੈਂ ਕੱਲ ਨੂੰ ਹੁਣ ਇੰਨੀ ਕਬੱਡੀ ਖੇਡਿਆਂ ਤੇ ਮੈਨੂੰ ਜਾਪੇ ਕਿ ਯਾਰ ਮੇਰੇ ਤੋਂ ਉੱਥੋਂ ਤੱਕ ਨਹੀਂ ਜਾਇਆ ਗਿਆ ਤੇ ਮੈਂ ਜੱਪ ਨੂੰ ਕਹੀ ਜਾਵਾਂ ਤੇ ਮੈਂ ਜੱਪ ਨੂੰ ਇਕੱਠਾ ਮਾਲੀ ਫੜਾਦਾਂ ਤੇ ਜੱਪ ਦੇ ਉੱਤੇ ਸਾਰਾ ਰੋਬ ਝਾੜੀ ਜਾਵਾਂ, ਨਹੀਂ ਗੱਲ ਨਹੀਂ ਬਣਦੀ।
ਹਾਂ, ਤੇ ਮੈਂ ਉੱਥੇ ਜੱਪ ਨੂੰ ਕੱਛਾ ਮਾਰੀ ਫੜਾ ਦੀ ਆਪਾਂ, ਉਹਦੇ ਲੂਣਿਆ ਗਿਆ ਫਿਰ ਕੇ। ਹਾਂ, ਜੇ ਕੱਲ ਨੂੰ ਉਹ ਬਣ ਵੀ ਗਿਆ ਪਰ ਉਹ ਚੀਜ਼ ਉਹਦੇ ਵਿੱਚ ਰਹਿਣੀ ਆ।
ਉਹਨੂੰ ਆਪਦੀ ਹਾਂ ਹਾਂ ਉਹਦੇ 'ਚ ਰਹਿਣੀ ਆ। ਉਹ ਕੀ ਤਾਂ ਕੀ ਬਣਨਾ ਚਾਹੁੰਦਾ।
ਹਾਂ ਹਾਂ।
ਬਸ ਬਸ ਬਸ
ਹਰ ਕੋਈ।
ਕਿਹਦਾ ਕੀ ਬਣਨਾ ਚਾਹੁੰਦਾ?
ਹੁਣ ਮੈਂ ਤੈਨੂੰ ਗੱਲ ਦੱਸਾਂ, ਮੈਂ ਇਹਨੂੰ ਏਦਾਂ ਪੁੱਛਣਾ, ਮੈਂ ਪੁੱਤ ਕੀ ਬਣਨਾ ਤੂੰ? ਇੰਜੀਨੀਅਰ ਬਣਨਾ, ਕਦੀ ਮੈਂ ਪਾਇਲਟ ਬਣਨਾ, ਕਦੀ ਕੁਝ ਬਣਨਾ। ਮੈਂ ਇਹਨੂੰ ਇਹ ਹਾਂ ਮੈਂ
ਇਹੋ ਗੱਲਾਂ ਮੇਰੇ ਮੁੰਡੇ ਦੀਆਂ ਹੀ,
ਬੱਚੇ ਨਾ ਵੀ
ਹਾਂ ਮੈਂ ਇਹਨੂੰ ਮੈਂ ਇਹਨੂੰ ਮੈਂ ਇਹਨੂੰ ਕਹਿਣਾ ਕਬੱਡੀ ਖੇਡਣੀ?
ਇਹੋ ਗੱਲਾਂ ਮੇਰੇ ਮੁੰਡੇ ਦੀਆਂ ਹੀ, ਇਹੋ ਗੱਲਾਂ ਮੇਰੇ ਮੁੰਡੇ ਦੀਆਂ ਹੀ। ਹਾਂ, ਬਾਕੀ
ਕਬੱਡੀ ਨਹੀਂ, ਮੈਂ ਨਹੀਂ ਖੇਡਣੀ। ਤੇ ਮੈਂ ਉਹਨੂੰ ਮੈਂ ਨਹੀਂ ਉਹਨੂੰ ਫੋਕਸ ਕਰਦਾ ਰਿਹਾ ਵੀ ਕਬੱਡੀ ਤੂੰ ਖੇਡ ਹੀ ਖੇਡ, ਖੇਡਣੀ ਹੈ ਖੇਡਣਾ।
ਖੇਡ ਕੇ ਹਾਂ ਹਾਂ
ਬਾਕੀ ਗੋਪੀ, ਬਾਕੀ ਗੋਪੀ ਗੱਲ ਆ।
ਮੈਂ ਕਹਿੰਦਾ ਕੋਈ ਨਹੀਂ ਪੁੱਤ, ਤੇਰੀ ਮਰਜ਼ੀ ਹੈ। ਤੇ ਹੁਣ ਇੱਕ ਦਿਨ ਮੈਨੂੰ ਕਹੂਗਾ ਨਹੀਂ ਮੈਂ ਹੁਣ ਪਾਪਾ ਕਬੱਡੀ ਖੇਡਣੀ।
ਚੀਜ਼
ਉਹ ਬੰਦੇ ਦੇ ਦਿਮਾਗ 'ਚ ਆ ਜਾਂਦਾ ਜਿੱਦਾਂ ਦਾ।
ਕੋਈ ਹਾਂ ਕੋਈ ਉਸਤਾਦ ਕੀ ਆ, ਚੀਜ਼ ਉਹ ਆ ਜਿਹੜੇ ਆਪਣਾ ਦਿਲ ਕਰੇ,
ਉਹ ਭਲਵਾਨ ਨੇ ਮੈਨੂੰ ਵੀ ਮੱਥਾ ਟੇਕ ਆਂਦਾ ਵੀ ਮੁੰਡੇ
ਹਾਂ
ਉਹ ਚ ਬੰਦਾ ਸਕਸੈਸ ਹੁੰਦਾ।
ਮੇਰਾ ਗੁੜੀਆ ਅੱਠਵੀਂ ਚ ਤੇ ਮੁੰਡਾ ਹੈਗਾ ਸੱਤਵੀਂ ਚ ਆ,
ਜੇ ਆਪਣਾ ਦਿਲ ਕਰਦਾ ਨਾ ਕਰਨ ਨੂੰ
ਹੂੰ
ਹਾਂ
ਤੇ ਦਿਲੋਂ ਕਰੇ, ਧੱਕੇ ਨਾਲ ਨਹੀਂ ਕੋਈ ਨੂੰ ਆਪਾਂ ਮਿਹਨਤ ਨਹੀਂ ਲਵਾ ਸਕਦੇ।
ਤੇ ਮੈਨੂੰ ਉਹਦਾ ਪੜ੍ਹਾਈ 'ਚ ਕਿੱਦਾਂ ਵਾ? ਮੈਂ ਕਿਹਾ ਭਲਵਾਨ ਜੀ ਪੜ੍ਹਾਈ 'ਚ ਵਧੀਆ ਵਾ।
ਹਾਂ
ਇਹਨਾਂ ਨੂੰ ਚੱਲ ਕੁੜੀਏ ਦੇ ਹਾਈਟ ਤੋਂ ਰਹੇ ਨਹੀਂ, ਮੈਨੂੰ ਉਹਦਾ ਆਈ ਪੀ ਐਸ ਦਾ ਕੋਰਸ ਕਰਾ ਦਿਆ। ਅੱਜ ਮੈਂ ਨਾ ਮੱਥਾ ਟੇਕਣ ਜਾਣਾ, ਮੈਂ ਕਿਹਾ ਪੁੱਤ ਕਿੱਦਾਂ ਵਾ? ਆਂਦਾ ਪਾਪਾ ਉਹ 'ਚ ਪੜ੍ਹਾਈ। ਮੈਂ ਪੜ੍ਹਾਈ ਤੇ ਉਹਦੇ 'ਚ ਬੜੀ ਚਾਹੀਦੀ ਜੇ ਕਰਨਾ ਤੇ ਪੜ੍ਹਾਈ ਤੇ ਮੈਂ ਹੁਣ ਤੋਂ ਹੀ ਕਰੇਗਾ
ਨਹੀਂ ਉਹ ਅਸਲ 'ਚ ਨਾ ਤੈਨੂੰ ਮੈਂ ਦੱਸ ਦੱਸਦਾ, ਆਪਾਂ ਜੇ ਅੱਜ ਅੱਜ ਕੱਲ੍ਹ ਬੱਚੇ ਨੂੰ ਤਿੰਨ ਚਾਰ ਆਪਸ਼ਨਾਂ ਦਿੰਦੇ ਆ ਵੀ ਪੁੱਤ ਆਹ ਨਹੀਂ ਆਹ ਕਰ, ਇਹ ਇੱਥੇ ਅੱਜ ਕੱਲ੍ਹ ਭਲਾ ਕੀ ਆਪਸ਼ਨ ਦਿੰਦੇ ਆ ਆਪਦੇ ਬੱਚੇ ਨੂੰ, ਛੋਟੇ ਜਿਹੇ ਨੂੰ, ਪੁੱਤ ਵੱਡਾ ਹੈ ਛੇਤੀ ਛੇਤੀ ਤੈਨੂੰ ਬਾਹਰ ਭੇਜ ਦੇਣਾ ਯਾਰ।
ਬਾਹਰ ਘੱਲਣਾ ਜੀ। ਉਹ ਤਾਂ ਮੈਂ ਇਹਨਾਂ ਦਾ ਕੀੜਾ ਕੱਢ ਹੀ ਘੱਲਿਆ
ਚਲੋ ਬਾਹਰ ਤੇ ਹੈਗਾ ਹੀ ਹੈਗਾ,
ਗੋਪੀ,
ਦਿਮਾਗ ਦਿਮਾਗ 'ਚ ਉਹਦੇ।
ਤੁਸੀਂ ਭੇਜ ਹੀ ਦੇਣਾ।
ਮੈਂ ਬਾਹਰ ਹੋ ਕੇ
ਹਾਂ,
ਹਾਂ ਹਾਂ ਹਾਂ
ਆਇਆ ਨਾ, ਮੈਂ ਤੇ ਸਾਨੂੰ ਬਾਹਰ ਰਹਿੰਦਾ ਨਾ, ਉੱਨੀ ਦਾ ਗਿਆ ਮੈਂ ਭਾਜੀ, ਉੱਥੇ ਤੁਹਾਡੇ ਬੱਚਿਆਂ ਦਾ ਫਿਊਚਰ ਖਤਮ ਹੋ ਗਿਆ।
ਹਾਂ
ਨਹੀਂ ਨਹੀਂ ਮੈਂ ਉਹੀ ਗੱਲ ਕਹਿਣਾ ਨਾ ਸੇਵਕਾ, ਹੁਣ ਮੰਨ ਕੇ ਚੱਲ ਯਾਰ ਥੋੜਾ ਬਹੁਤਾ ਤੇ ਬੱਚੇ ਦੇ ਅੰਦਰ ਇਹ ਚੀਜ਼ ਪਾਓ ਤੇ ਤੈਨੂੰ ਅਫਸਰ ਬਣਾਵਾਂਗੇ, ਆਈ ਪੀ ਐਸ ਬਣਾਵਾਂਗੇ, ਤੈਨੂੰ ਕੁਝ
ਆਪਣੇ ਉਹ ਜਿੱਦਣ ਚਲੇ ਗਏ ਉਦੋਂ ਆਪਣੇ ਨਾਲ ਰਿਸ਼ਤਾ ਟੁੱਟ ਗਿਆ ਉਹਨਾਂ ਦਾ ਤੇ।
ਹਾਂ,
ਬਣਾਵਾਂਗੇ ਯਾਰ। ਜੇ ਆਪਾਂ ਸੋਚਾਂਗੇ ਤੇ ਬਣਾਊਗਾ।
ਹੁਣ ਮੇਰੇ ਮੁੰਡੇ ਨੇ, ਹੁਣ ਮੇਰੀ ਗੱਲ ਸੁਣੋ, ਹੁਣ
ਹੁਣ
ਹਾਂ ਹਾਂ ਹਾਂ
ਮੈਂ ਫੈਸਲਾ ਲਿਆ ਨਾ ਵੀ ਮੈਂ ਉੱਨੀ- ਹੁਣ ਵਾਪਸ ਆ ਜਾਣਾ, ਅੱਠ ਨੌ ਮਹੀਨੇ ਰਹਿ ਗਏ, ਮੈਂ ਫੈਸਲਾ ਲਿਆ ਵਾਪਸ ਆ ਜਾਣਾ।
ਹਾਂ
ਮੇਰੇ ਮੁੰਡੇ ਦੇ ਮੂੰਹ 'ਚ ਇੱਕ ਵੀ ਨਿਕਲਿਆ, ਉਹ ਭਲਾ ਕਹਿੰਦਾ, ਆਂਦਾ ਪਾਪਾ ਜੋ ਤੁਹਾਂ ਕਰਨਾ ਕਰ ਲਿਆ, ਜੋ ਮੈਂ ਕਰਨਾ ਉਹ ਮੈਂ ਆਪੇ ਕਰ ਲੂੰ, ਮੈਂ ਇੱਥੇ ਰਹਿ ਕੇ ਵੀ ਕਰ ਲੂੰ।
ਹਾਂ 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 ਬਸ ਹਾਂ
ਆਂਦਾ ਇੱਥੇ ਰਹਿ ਕੇ ਵੀ ਕਰ ਲੂੰਗਾ।
ਯਾਰ
ਇਹ ਕਿੱਡਾ ਗਿਆ ਉਹ?
ਬਸ ਬਸ ਨਿਗਾਹ
ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਕੋਈ ਨੌਕਰੀ ਕਰ ਲਾ।
ਹੁਣ ਉਧਰਲੇ ਬੰਨੇ
ਆਂਦਾ ਪਾਪਾ ਤੂੰ ਤਾਂ ਬਹੁਤ ਛੋਟੀ ਗੱਲ ਕਰਦਾ ਨਾ, ਕਿਸੇ ਦੇ ਥੱਲੇ ਕੰਮ ਨਹੀਂ ਕਰਨਾ।
ਹੂੰ
ਹਾਂ
ਹਾਂ, ਆਂਦਾ ਤੁਹਾਨੂੰ ਮੈਂ ਕਰਕੇ ਵਿਖਾਊਂ।
ਯਾਰ ਹੁਣ ਉਧਰ ਭਈਏ ਉਧਰਲੇ ਲਾਲਾ, ਉਹਨਾਂ ਨੂੰ ਟੀਚਾ ਹੀ ਉਹਨਾਂ ਸ਼ੁਰੂ ਤੋਂ ਹੀ ਮਿਥਿਆ ਹੁੰਦਾ ਵਾ ਵੀ ਬੱਚੇ ਨੂੰ ਕੀ ਬਣਾਉਣਾ ਵਾ, ਤੇ ਜਾਂ ਅਫਸਰ ਬਣਾਉਣਾ ਜਾਂ ਬੈਂਕ 'ਚ ਲਾਉਣਾ, ਕਿੱਥੇ ਕੀ ਕਰਨਾ।
ਹੁਣ ਆਪਾਂ ਨੂੰ ਕੀ ਪਤਾ, ਹੁਣ ਮੈਂ ਉਹਨੂੰ ਕਹੀ ਜਾਵਾਂ ਨਹੀਂ ਤੂੰ ਪੁੱਤ ਇਹੋ ਚੀਜ਼ ਹੀ ਕਰਨੀ ਹੂੰ, ਹਨਾ।
ਉਹਨਾਂ ਨੇ ਪਹਿਲਾਂ ਸ਼ੁਰੂ ਤੋਂ ਪੜ੍ਹਾਈਆਂ ਹੀ ਉਹ ਕਰਾਉਂਦੇ ਆ ਉਹਦੇ।
ਚੱਲ ਆਪਾਂ ਇਹ ਨਹੀਂ ਆਂਦੇ ਭਿੰਦਿਆ ਕਿ ਕੋਈ ਬਾਹਰ ਨਾ ਜਾਵੇ, ਬਾਹਰ ਜਾਓ,
ਹਾਂ,
ਹਾਂ
ਬਾਹਰ ਜਾਓ, ਕਮਾਈ ਕਰੋ,
ਨਹੀਂ ਬਾਹਰ ਤੋਂ ਬਗੈਰ ਤੇ ਅਸਲ 'ਚ
ਮਾਈਕ
ਆਪਣਾ ਪਿੱਛੇ ਬਣਾ ਲਓ।
ਨਾ ਅਸਲ 'ਚ ਨਾ ਤੈਨੂੰ ਦੱਸਦਾ, ਜਿਹੜਾ ਜਿਹੜਾ ਇੰਨਾ ਡਿਵੈਲਪਮੈਂਟ ਹੋਈ ਹੈ ਨਾ ਆਪਣੀ, ਇਹ ਬਾਹਰ ਦਾ ਕਰਕੇ ਹੋਈ ਹੈ।
ਹਾਂ, ਪਿੱਛੇ ਬਣਾ ਲਓ
ਹਾਂ
ਬਸ।
ਜੇ ਆਪਾਂ ਕਹਿ ਦਈਏ ਨਾ ਆਪਾਂ ਪੈਰਾਂ ਸਿਰ ਤੇ ਪੰਜਾਬ ਹੋਇਆ ਨਾ, ਪੰਜਾਬ ਹੋਇਆ ਬਾਹਰ ਦੇ ਸਿਰ ਤੇ ਹੀ ਆ,
ਹਾਂ
ਬਸ ਕਿਉਂਕਿ ਉਸਤਾਦ ਜੇ ਆਪਾਂ ਨੌਕਰੀ ਦੀ ਗੱਲ ਕਰੀਏ, ਨੌਕਰੀਆਂ ਵੀ ਨਹੀਂ ਆਣੀਆਂ ਹੈਗੀਆਂ,
ਇਹ ਨਹੀਂ ਕਿਤੇ ਇਦਾਂ ਹੀ ਹੋਇਆ। ਹਾਂ ਹਾਂ
ਭਲਵਾਨ ਜੀ ਆਪਾਂ
ਪੜ੍ਹੇ ਲਿਖੇ ਰੁਲਦੇ ਇੱਥੇ ਕਰੀ।
ਹਾਂ
ਮੰਨਦੇ ਆ, ਨਹੀਂ ਨੌਕਰੀਆਂ ਹੈਗੀਆਂ ਨਾ, ਨੌਕਰੀਆਂ ਨਹੀਂ ਹੈਗੀਆਂ, ਆਪਾਂ ਮੰਨਦੇ ਆ।
ਹਾਂ
ਬਾਹਰ ਜਾਓ ਭਲਵਾਨ, ਬਾਹਰ ਜਾਓ, ਪੜ੍ਹੇ ਲਿਖੇ ਬੜੇ ਬੈਠੇ ਆ ਆਪਣੇ,
ਪੜ੍ਹੇ ਲਿਖਿਆਂ ਨੂੰ ਵੀ ਨਹੀਂ ਮਿਲਦੀਆਂ।
ਹਾਂ
ਬਾਹਰ ਜਾਓ, ਪੰਜ ਲਾਓ, ਸੱਤ ਲਾਓ, ਦਸ ਸਾਲ ਲਾਓ, ਪਰ ਆਪਣਾ ਪਿੱਛਾ ਨਾ ਛੱਡੋ।
ਪਿੱਛੇ ਆਉਣਾ
ਜੇ ਤੁਸੀਂ ਉੱਥੇ ਕਮਾਈ ਕਰਦੇ ਨਾ, ਪਿੱਛੇ ਕੁਝ ਬਣਾ ਲਓ ਆਪਣਾ।
ਯਾਰ ਗੱਲ ਗੱਲ ਮੈਨੂੰ ਨਾ ਇਸੇ ਚੀਜ਼ ਦਾ, ਮੈਨੂੰ ਬਾਹਰ ਦਾ ਨਹੀਂ ਹੈਗਾ ਚੱਕਰ ਕੋਈ।
ਹਾਂ
ਹਾਂ,
ਬਾਹਰ ਜਾਓ ਯਾਰ, ਭਲਾ ਇੱਕ ਚੀਜ਼ ਕੀ ਆ ਬਾਹਰ ਆਪਾਂ ਨਾ ਜਦੋਂ ਆਪਾਂ ਨੂੰ ਪਤਾ ਲੱਗਦਾ ਕਿ ਯਾਰ ਆਪਣਾ ਨਾ ਰੋਟੀ ਪਾਣੀ ਖਾਂਦਾ ਹੋ ਗਏ ਆਪਾਂ ਵੀ ਵਧੀਆ ਸੈੱਟ ਸਰਦਾ ਹੁਣ, ਮੈਂ ਕਰਦਾ ਵੀ ਉਦੋਂ ਇੰਡੀਆ ਆ ਜਾਓ ਵੀ ਆਪਦੀ ਜਿਹੜੀ ਔਲਾਦ ਆ ਨਾ ਯਾਰ, ਪੀੜ੍ਹੀ ਬਚਾ ਲਓ, ਬੱਚੇ
ਹਾਂ ਹਾਂ ਬਸ ਬਸ ਇੰਡੀਆ ਆ ਇੱਕ ਲਾ ਦੇ ਇੱਕ ਆਪਣੀ ਜਿਹੜੀ
ਹੁਣ ਤੂੰ ਮੇਰੀ ਗੱਲ ਸੁਣ, ਤੂੰ
ਬਚ ਜਾਣ।
ਐਂਡ ਵਾਲੀ ਜ਼ਿੰਦਗੀ ਨਾ, ਜਿਹੜੀ
ਹਾਂ
ਆਪਾਂ ਹੁਣ
ਜ਼ਿੰਦਗੀ ਹੈ ਉਹ
ਹਾਂ ਬੱਚੇ ਬਚ
ਆਪਾਂ ਦੋਵੇਂ,
ਨਾ ਰੋਲੋ।
ਹਾਂ
ਹੁਣ ਮੇਰੀ ਗੱਲ, ਆਪਾਂ ਦੋਵੇਂ ਇੱਕ ਦੂਜੇ ਨੂੰ ਕਦੋਂ ਦੇ ਜਾਣਦੇ ਆ, ਤੂੰ ਪਹਿਲਾਂ ਮੇਰਾ ਫਿ- ਵੇਖਿਆ ਕੀ ਚੀਜ਼ ਆ, ਹੁਣ ਜੋ ਕੁਝ ਆਪਾਂ ਬਣਾ ਲਿਆ, ਹੁਣ ਜੇ ਮੈਂ ਆਖੀ ਜਾਵਾਂ ਵੀ ਮੈਂ ਨਹੀਂ ਐਦੋਂ ਵੀ ਗਾਂਹ ਬਣਾ ਲਾਂ, ਐਦੋਂ ਵੀ ਗਾਂਹ ਬਣਾਣਾ, ਫੇਰ ਨਹੀਂ ਮੇਰੇ ਤੋਂ ਮੁੜਿਆ ਜਾਣਾ।
ਆ ਬਣਾ ਲਿਆ। ਹੂੰ ਨਾ ਹੁਣ ਯਾਰ ਆਪਣੇ ਪਿਓ ਹੀ ਉਹ ਵੀ ਜ਼ਿੰਦਗੀ ਕੱਢ ਗਏ, ਆਪਣੇ ਦਾਦੇ ਵੀ ਕੱਢ ਗਏ ਹਨਾ, ਸਾਰੇ ਸਾਰੇ ਹੀ ਕੱਢ ਗਏ ਨਾ।
ਹਾਂ, ਕੱਢ ਗਏ। ਮੇਰੇ ਹਿਸਾਬ ਨਾਲ ਆਪਣੇ ਤੋਂ ਵਧੀਆ ਗੱਡੀ ਉੱਪਰ ਆ। ਹਾਂ,
ਤੇ ਜੇ ਆਪਾਂ ਆਪਾਂ ਅੱਜ ਕਹੀ ਜਾਈਏ ਯਾਰ ਕਿ ਅਸੀਂ ਅਸੀਂ ਜੇ ਆਪਾਂ ਮੰਨ ਕੇ ਚੱਲ ਕਿ ਇੱਕ ਬ- ਬੰਦਾ ਅੱਜ ਦਸ ਸਾਲ ਬਾਹਰ ਲਾ ਕੇ ਆਇਆ, ਦਸਾਂ ਸਾਲਾਂ ਦੇ ਵਿੱਚ ਆਪਦੀ ਜ਼ਿੰਦਗੀ ਸਾਰੀ ਸੈੱਟ ਕਰ ਗਿਆ। ਹੁਣ ਮੰਨ ਲੈ ਉਹ ਆਦ- ਉਹਦੇ ਛੋਟੇ ਛੋਟੇ ਬੱਚੇ ਆ, ਜਾਂ ਆਪਦੀ ਵਾਈਫ ਨੂੰ ਕਵੇ ਕਿ ਆਪਣੇ ਤੋਂ ਜਦੋਂ ਗੁਜ਼ਾਰਾ ਹੋ ਗਿਆ ਨਾ, ਆਪਾਂ ਜਾਣਾ ਆਪਦੇ ਇੰਡੀਆ ਹੀ ਆ ਹਨਾ, ਇੰਡੀਆ ਵੀ ਆ ਜਿਹੜੇ ਬੱਚੇ ਆ ਨਾ ਆਪਣੇ ਛੋਟੇ ਛੋਟੇ, ਇਹ ਆਪਾਂ ਗਾਂਹ ਲਈ ਬਚਾ ਕੇ ਰੱਖ ਲਈਏ।
ਜਾਣਾ ਗਾਂ ਵਾਲੀ ਵਿਚਾਰ
ਹੁਣ ਮੇਰੀ
ਹੁਣ ਜਿਹੜੇ ਬੋ- ਬੋਈ ਬੱਚੇ ਆ ਨਾ ਉੱਧਰ ਦੇ, ਯਾਰ ਉਹਨਾਂ ਦਾ ਕੀ ਕਸੂਰ ਆ?
ਤੂੰ ਤਾਂ ਵੇਖ ਕੇ ਆਇਆ ਹੀ ਆ, ਤੂੰ ਜਾਂਦਾ ਹੀ ਆ,
ਕਸੂਰ ਥੋੜੀ ਉਹਨਾਂ ਦਾ
ਬਾਬਾ
ਕਸੂਰ ਨਹੀਂ ਹੁੰਦਾ।
ਹਨਾ ਆਹ ਚੀਜ਼।
ਭਲਵਾਨ ਜੀ, ਬੜਾ ਗੱਲ ਕੀ ਵੇਖੋ, ਜਦੋਂ ਜਵਾਕ ਨੂੰ ਮੌਕਾ ਆਪਣਾ ਫਰਜ਼ ਬਣਦਾ ਨਾ ਮੌਕਾ ਦੇਣ ਦਾ, ਉਦੋਂ ਆਪਾਂ ਰਾਤ ਦਿਨ ਕੰਮ ਤੇ ਆ, ਜਵਾਕ ਨੂੰ ਆਪਾਂ ਮੌਕਾ ਨਹੀਂ ਦੇਣ ਦੇ।
ਹਾਂ,
ਕੱਲ੍ਹ ਨੂੰ ਉਹ ਜਵਾਕ ਵੱਡਾ ਹੁੰਦਾ, ਫਿਰ ਉਹ ਤੋਂ ਆਪਾਂ ਉਹ ਚੀਜ਼ ਮੰਗਦੇ ਆ। ਫਿਰ ਜਵਾਕ ਪਤਾ ਆਪਾਂ ਨੂੰ ਕੀ ਕਹਿੰਦਾ ਕਿ ਜਿੱਦਣ ਮੇਰਾ ਟਾਈਮ ਸੀ ਤੁਸੀਂ ਕਿੱਥੇ ਹੋ?
ਮੰਗਦੇ ਆ। ਤੁਸੀਂ ਕਿੱਥੇ ਹੋ?
ਅੱਜ ਅੱਜ ਮੇਰਾ ਟਾਈਮ ਹੈ ਨਾ, ਮੈਂ ਫਿਰ ਆਪਣੀ ਮਰਜ਼ੀ ਨਾਲ ਕਰਦੇ ਆ।
ਹੁਣ ਸਾਡੇ ਨਾ ਸਾਡੇ ਨਾ ਚਾਚੇ ਦਾ ਮੁੰਡਾ, ਸਾਡੇ ਚਾਚੇ ਦਾ ਮੁੰਡਾ, ਉਹਦਾ ਛੋਟਾ ਜਿਹਾ ਬੱਚਾ ਐਡਾ ਨਿੱਕਾ ਜਿਹਾ, ਤੇ ਉਹਦੀ ਵਾਈਫ ਚੱਲ ਜਾਂਦੀ ਕੰਮ ਤੇ, ਕੱਲਾ ਉਹ ਉਹਨੇ ਹੀ ਪਾਲਿਆ ਉਹਨੂੰ
ਹਾਂ, ਕੋਈ ਫੋਨ ਫਾਨ ਹੈਗਾ ਵਾ ਉਹਨਾਂ ਦਾ ਨੰਬਰ ਨੰਬਰ ਹੈਗਾ ਉਹਨਾਂ ਕੋਲ?
ਹਾਂ
ਸਾਢੇ ਚਾਰ ਹੋ ਗਏ ਆ।
ਨਿੱਕੇ ਜਿਹੇ ਨੇ ਵੀ।
ਅਜੇ ਸਾਢੇ ਚਾਰ ਹੀ ਹੋਏ ਆ ਨਾ।
ਮੰਨ ਕੇ ਚੱਲੋ ਉਹ ਜਦੋਂ ਕੱਲਾ ਕੱਲਾ ਘਰੇ ਰਹਿੰਦਾ ਰਿਹਾ ਉਹ,
ਚਾਹ ਚੂ
ਹਾਂ,
ਤੇ ਉਹ ਉਹ ਇੱਕ ਹਿਸਾਬ ਦੀ ਤੇ ਮਾਂ ਉਹਦੇ ਪਿਓ ਹੀ ਆ, ਤੇ ਉਹਨੂੰ ਉਹਨੇ ਹੀ ਪਾਲਿਆ ਉਹਨੂੰ ਸਾਰਾ ਕੁਝ।
ਪਿਓ ਹੀ ਆ। ਹਾਂ,
ਤੇ ਹੁਣ ਇੱਥੇ ਆਇਆ ਇੰਡੀਆ ਉਹ, ਤੇ ਉਹ ਜਵਾਕ ਵੇਂਦਾ ਜਦੋਂ ਭੱਜਦਾ ਨੱਠਦਾ, ਉਹ ਵੇਂਦਾ ਵੀ ਯਾਰ ਇੰਨ- ਇੰਨਾ ਮਾਹੌਲ ਆ ਇੱਥੇ ਜਵਾਕਾਂ ਦੇ ਵਿੱਚ ਨਾ ਕਿੱਦਾਂ ਹਨਾ।
ਤੂੰ ਕਿੱਥੋਂ ਜਾਊਗਾ ਬਾਹਰ?
ਸਹੀ ਗੱਲ ਹੈ।
ਉਹਨਾਂ ਉਹਨਾਂ ਜੀ ਨਹੀਂ ਕਰਨਾ ਜਾਣ ਨੂੰ।
ਵੀ ਹੁਣ ਵੇਲਾ ਉੱਥੇ ਤੜੇ ਰਹਿਣਾ ਉਹਨੇ।
ਜਿਹਨੇ ਇੱਕ ਘਰ 'ਚ ਤੜੇ ਰਹਿਣਾ, ਉਹ ਮੂਰਖ ਦਾ ਹੀ ਕੰਮ ਮੰਨਦੇ ਸਰ, ਪਰ ਆਪਾਂ ਜੇ ਕਿਸੇ ਨੂੰ ਕਹੀਏ ਹਨਾ,
ਭਲਵਾਨ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ, ਸਾਢੇ ਚਾਰ ਕਿੱਲੇ ਬੰਦੇ ਦੀ ਜ਼ਮੀਨ ਆ, ਕੱਲਾ ਕੱਲਾ ਮੁੰਡਾ ਸੀ, ਸਾਢੇ ਚਾਰ ਕਿੱਲੇ ਵੇਚ ਕੇ ਤੇ
ਉਹ ਨਹੀਂ ਨਹੀਂ ਗੁਰੂਆ, ਗੱਲ ਭਲਾ ਕੀ ਹੁੰਦੀ ਆ
ਵੇਚ ਕੇ ਚਲ ਗਿਆ,
ਵਾਪਸ ਆ ਗਿਆ, ਤੇ ਭਲਵਾਨ ਉਹਦੇ ਪੱਲੇ ਕੀ ਰਿਹਾ?
ਕਿੱਥੇ ਜਾਊ ਹੁਣ ਹਨਾ?
ਕਿੱਥੇ ਜਾਊ ਹੁਣ?
ਅਸਲ 'ਚ ਨਾ ਇੱਕ ਨਾ ਇੱਕ ਭਲਾ ਕੀ ਚੀਜ਼ ਆ, ਇੱਕ
ਤੇ ਆਪਾਂ ਕਹੀ ਜਾਂਦੇ ਲੈ ਇਹ ਪੁੱਛ ਕੇ ਗਿਆ ਸੀ, ਦੱਸ ਕੇ ਗਿਆ ਸੀ, ਦੱਸੇ
ਨਹੀਂ ਹੋਇਆ ਤਾਂ ਬੜਾ ਮਾੜਾ।
ਨਾ ਜੱਟਾਂ ਤੋਂ ਜੱਟਾਂ ਤੋਂ ਭਲਾ ਕੀ ਹੈ, ਜਿਹੜੇ ਕ- ਹੁਣ ਮੰਨ ਕੇ ਚੱਲ ਕਈ ਸੀ
ਪੁੱਛੇ ਤਾਂ ਦਸ ਵੀਹ ਲੱਖ ਰੁਪਏ ਦੇਣਾ ਹੀ ਕਿਸੇ ਨੇ।
ਹਾਂ
ਕੱਲਾ ਅਮਰੀਕਾ ਅਮਰੀਕਾ ਹੀ,
ਹਾਂ
ਹਾਂ,
ਚਲੋ ਕਿੱਲਾ ਦੋ ਕਿੱਲੇ ਪਾ ਕੇ ਜੇ ਬੰਦਾ ਚੱਲ ਵੀ ਜਾਂਦਾ ਸੀ ਨਾ, ਪੰਜਾਂ ਸੱਤਾਂ ਸਾਲਾਂ 'ਚ ਬੰਦਾ ਪੂਰਾ ਰੋਟੀ ਖਾਂਦਾ ਹੋ ਜਾਂਦਾ
ਚਾਰ ਸਾਲ ਲਾ ਕੇ ਕਮਾਈ ਕਰ ਲੈਣਾ, ਨੇਰੀਆਂ ਲਿਆਉਂਦਾ ਇਹ ਬੰਦਾ,
ਹਾਂ, ਦਸ ਕਿੱਲੇ
ਸੀ
ਨੇਰੀ ਲਿਆਉਂਦਾ ਇਹ ਬੰਦਾ।
ਬਣਾ ਵੀ ਜਾਂਦਾ ਹੈ।
ਹਨਾ।
ਹਾਂ,
ਤੇ ਜਿਹੜੇ ਵਾਪਸ ਆ ਗਏ ਯਾਰ, ਉਹਨਾਂ ਦੇ ਦਿਲ ਹੀ ਜਾਂਦੇ ਆ।
ਸ- ਸੱਚੀ ਗੱਲ ਉਸਤਾਦ, ਉਹਨਾਂ ਦੇ ਦਿਲ ਜਾਂ ਉਹਨਾਂ ਦੇ ਟੱਬਰ,
ਭਲਵਾਨ ਜਿੰਨਾ ਕੋਲ ਰਹਿ ਕੱਖ ਨਹੀਂ
ਕੀ ਲੈ ਕੱਖ
ਉਹਨਾਂ ਦਾ
ਗਿਆ,
ਨਹੀਂ ਰਹਿ ਗਿਆ, ਕੱਖ ਨਹੀਂ ਰਹਿ
ਪਰਿਵਾਰ ਜਾਣਦਾ ਨਾ।
ਰਹਿ ਕੱਖ ਨਹੀਂ ਗਿਆ।
ਗਿਆ। ਤੇ
ਹੁਣ
ਲੋਕ ਭਲਵਾਨ ਜੀ, ਲੋਕਾਂ ਨੂੰ
ਹੋਰ
ਉਸਤਾਦ ਦੀ ਗੱਲ ਸੁਣੋ ਕਈ।
ਮਜ਼ਾਕ ਕਰਨ ਦਾ ਮੌਕਾ ਮਿਲਿਆ, ਲੋਕ ਗੱਲਾਂ ਕਰਦੇ, ਪਰ ਏਦਾਂ ਚਾਹੀਦਾ ਨਹੀਂ।
ਹੈ ਉਹਨੇ ਜਿਹੜੇ ਗੱਲਾਂ ਕਰ- ਜੇ
ਨਹੀਂ ਨਹੀਂ ਨਹੀਂ
ਨਹੀਂ ਨਹੀਂ, ਹਾਂ ਸਹੀ ਗੱਲ।
ਜਿਸ ਤਨ ਲਾਗੇ ਸੋਈ ਜਾਣੇ, ਜਿਹਦੇ ਲੱਗਦੀ ਆ ਉਹਨੂੰ ਪਤਾ ਪਊ ਪੀੜ ਕੀ ਆ।
ਬਸ ਬਸ ਬਸ, ਉਹ ਕੀ
ਯਾਰ, ਮੇਰੀ ਗੱਲ ਸੁਣ, ਆਪਾਂ ਮੈਚ ਖੇਡਣ ਆਏ ਆ ਨਾ, ਹੁਣੇ
ਹਾਂ
ਰਿਸਕ ਤੇ ਹਰ ਕੋਈ ਲੈਂਦਾ ਹੈ।
ਮੀਂਹ ਪੈ ਜੇ, ਮੈਚ ਕੈਂਸਲ ਹੋ ਜਾ, ਆਪਾਂ ਨੂੰ ਪੈਸੇ ਨਾ ਨਾ ਮਿਲੇ, ਆਪਣੇ ਮੂੰਹ ਵੀ ਘਰ ਨੂੰ ਢਿੱਲੇ ਜਾਣੇ ਆ
ਹਾਂ ਹਾਂ
ਹਾਂ,
ਵੀ ਯਾਰ ਦੋ ਹਜ਼ਾਰ ਰੁਪਇਆ ਦਿਹਾੜੀ ਪੈਣੀ, ਉਹ ਵੀ ਨਹੀਂ ਪਈ।
ਢਿੱਲੇ ਗਏ।
ਉਹ ਵੀ
ਹਾਂ, ਸਹੀ ਹੈ।
ਤੇ ਜਿਹੜੇ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਬਾਪੂ ਜੀ ਤਿੰਨ
ਨਹੀਂ ਪਈ।
ਪੰਜਾਹ ਲੱਖ ਰੁਪਏ।
ਤਿੰਨ ਕਿੱਲੇ ਪੈਲੀ ਵੇਚ ਕੇ ਗਏ,
ਕਿੰਨੀਆਂ ਆਸਾਂ ਨਾਲ ਪਿਆ
ਬਸ
ਉਹਨਾਂ ਦੇ ਦਿਲ ਤੇ ਕੀ
ਉਹਨਾਂ ਨੂੰ
ਬਸ ਬਸ।
ਬੀਤਦੀ।
ਹੁਣ ਕਈਆਂ ਕੋ ਵਿਚਾਰਿਆਂ ਕੋ ਨਾ ਉਹ ਪਹਿਲੀ ਉਹ ਤਿੰਨ ਕਿੱਲੇ ਸੀ ਤੇ ਤਿੰਨ ਕਿੱਲੇ ਰਿਸਕ ਤੇ ਰੱਖ ਕੇ
ਇਹ ਵੀ ਚੱਲ ਹੋਰ ਦਸ ਦਿਨਾਂ ਨੂੰ ਅਸੀਂ
ਹੁਣ ਉਹ ਕਈਆਂ ਨੇ, ਹੁਣ ਕਈ ਕਹੀ ਜਾਂਦੇ ਆ ਕਿ ਟਰੰਪ ਨੂੰ
ਚਲ ਗਏ।
ਮਾੜਾ ਨਹੀਂ ਹੈਗਾ।
ਜਿਹੜਾ ਪੰਜਾਬੀ ਦਾ ਗਾਣਾ ਸੀ ਉਹ ਟਰਾਂਸਲੇਟ ਕਰਤਾ ਕਿਸੇ ਨੇ।
ਓਏ ਉਹਦਾ ਲੋਕ ਸ਼ੋਸ਼ੇ ਕਰਦੇ ਆ।
ਉਹਨੇ ਉਹਦੇ ਸ਼ੋਸ਼ੇ ਨਾ ਹਾਸੇ ਮਜ਼ਾਕ।
ਹਾਂ, ਉਹਨੇ ਉਦਾਂ ਨਾ ਚਲੋ ਇੱਕ ਗੱਲ ਹੈਗੀ ਵੀ ਆ, ਗਾਣੇ ਵਾਲੇ ਜਿਹੜੇ ਗਾਇਕ ਆ ਇਹਨਾਂ ਨੂੰ ਵੀ ਚਾਹੀਦਾ ਯਾਰ ਵੀ ਤੁਸੀਂ ਗਾਣਾ ਕਿਤੇ ਕੱਢਣ ਦੇ, ਤੁੱਕ ਬਣਦੀ ਕੋਈ ਆ ਗਾਣੇ ਦੀ
ਕਿੱਥੇ ਕੱਢਣ ਦੇ ਆ? ਨਾ ਨਾ,
ਠੀਕ ਨੀ?
ਵੀ ਉਹ ਤੇ ਇੱਕ
ਇਹ ਸਗੋਂ
ਪ੍ਰਧਾਨ ਮੰਤਰੀ ਨੂੰ ਆਖੇਗਾ।
ਭਲਾ ਕੀ ਚੱਕਰ ਆ, ਮੈਂ ਤੁਹਾਨੂੰ ਗੱਲ ਦੱਸਾਂ ਭਾਜੀ, ਉਹ ਰਾਜਾ ਕੋਈ ਵੀ ਰਾਜਾ ਹੋਵੇ ਨਾ, ਉਹਦੀ ਪਰਜਾ ਦੇ ਗਾੜੀ ਕੱਖ ਨਹੀਂ ਹੁੰਦੀ।
ਲੂਣ ਪਾਉਂਦੇ ਉੱਤੇ। ਹਾਂ, ਪਰਜਾ ਨਾ
ਕੱਖ ਨਹੀਂ ਕਰ
ਹੁਣ ਜੇ ਆਪਾਂ ਕਹੀਏ ਨਾ ਵੀ ਉਹ ਟਰੰਪ ਆ, ਉਹ ਪੀਅਰ ਬੰਦੇ ਨੂੰ ਵੀ ਪੁੱਛੋਂ ਫੜ ਕੇ ਇੱਧਰ ਸੁੱਟ ਸਕਦਾ,
ਨੰਬਰ
ਭਲਵਾਨ ਜੀ, ਕਿਸੇ ਵੀ ਕੰਟਰੀ ਦੇ
ਸੁੱਟ ਸਕਦਾ,
ਸਹੀ ਸਹੀ ਗੱਲ, ਸੱਚੀ ਗੱਲ।
ਵਿੱਚ ਤੁਸੀਂ,
ਜਿਹਨੂੰ ਜਿਹੜੇ ਮਰਜ਼ੀ ਬੰਦੇ ਨੂੰ, ਉਹਦੇ ਗਾੜੀ ਤੇ ਆਪਾਂ ਹੱਥ ਹੀ ਜੋੜ ਸਕਦੇ ਹਾਂ।
ਜਿਹੜੇ ਮਰਜ਼ੀ ਸਿੱਖਣਾ
ਭਲਵਾਨ ਜੀ, ਮੈਨੂੰ ਸੁਣਨ ਦੇ ਵਿੱਚ ਇਹ ਚੀਜ਼ ਆਈ ਆ, ਭਲਵਾਨ ਜੀ ਮੈਨੂੰ ਨਹੀਂ ਪਤਾ, ਚਲੋ ਆਪਾਂ
ਤੇ ਤੁਸੀਂ ਗਾੜੀਆਂ ਗੱਲਾਂ ਉਹਦੇ ਨਾਲ ਕਰਦੇ ਜੇ
ਆਹੋ, ਤੇ ਚੌੜ
ਕਿਹੜਾ, ਮੈਂ ਕਿਹੜਾ ਪੀਰ ਹੋਇਆ, ਮੈਨੂੰ ਸੁਣਨ ਦੇ ਵਿੱਚ ਇਹ
ਹੈ, ਤੇ ਗੱਲਾਂ ਥੋੜੀ ਇਹੋ
ਚੌੜ ਕਰਦੇ ਪਤਾ।
ਚੀਜ਼ ਆਈ ਆ
ਜਿਹੀਆਂ ਕਰਨੀਆਂ ਚਾਹੀਦੀਆਂ ਕਿਸੇ ਨੂੰ।
ਹਾਂਜੀ
ਕਿ ਉਹਨਾਂ ਕੋਲ ਇੰਨਾ ਹੱਕ ਹੈਗਾ ਵਾ, ਉਹ ਜਦੋਂ ਪੇਪਰ ਆਪਾਂ ਨੂੰ ਪੱਕੇ ਕਰਦੇ ਆ ਨਾ, ਇਹ ਵੀ ਉਹਨਾਂ ਕੋਲ ਇੰਨਾ ਹੱਕ ਹੈਗਾ, ਆਪਾਂ ਜਦੋਂ ਮਰਜ਼ੀ ਕਰ ਸਕਦੇ ਆ।
ਉਦਾਂ ਨਾ ਥੋੜਾ ਜਿਹਾ ਨਾ ਜਿਸ ਤਰ੍ਹਾਂ ਮੰਨ ਕੇ ਚੱਲ ਕਿ ਕਿੱਦਾਂ
ਹਾਂ,
ਆਂਦੇ ਵੀ ਉਹਨਾਂ ਕੋਲ ਇੰਨਾ ਹੱਕ ਹੈਗਾ ਵਾ ਵੀ ਜਦੋਂ ਆਪਾਂ ਨੂੰ ਪੱਕਾ ਕਰਦੇ ਆ ਆਪਣੀ ਕੰਟਰੀ ਦੇ ਵਿੱਚ, ਉਹਨਾਂ ਕੋਲ ਇੰਨਾ ਹੱਕ ਹੁੰਦਾ ਵਾ ਜਦੋਂ ਪੇ- ਪੱਕਾ ਕਰਦੇ ਆ ਕਿ ਅਸੀਂ ਤੁਹਾਨੂੰ ਜਦੋਂ ਮਰਜ਼ੀ ਕਰ ਸਕਦੇ ਆ।
ਹਾਂ ਆਹੋ, ਨਹੀਂ ਹੁਣ ਕੋਈ ਨਾ ਕੋਈ ਜੇ ਮੰਨ ਕੇ ਚੱਲ
ਉਹ ਗੱਲ ਸੁਣੋ ਯਾਰ, ਹੈ ਹੀ ਰਾਜਾ।
ਨਹੀਂ, ਪੀਆਰ ਦੇ ਵਿੱਚ ਤੇ ਕਿਉਂ ਭਲਵਾਨ ਜੀ, ਪੀਆਰ ਦੇ ਵਿੱਚ ਨਹੀਂ ਫਰਕ ਪੈਂਦਾ ਹੋਣਾ ਵੀ ਮੈਂ ਕੁਝ ਕੱਢ ਸਕਦੀ।
ਹੁਣ ਹੁਣ
ਭਲਵਾਨ ਜੀ ਕੁਛ ਵੀ ਕਰ ਸਕਦੀ ਆ ਸਰਕਾਰ,
ਕੋਈ ਹੁਣ ਮੰਨ ਕੇ ਚੱਲੋ ਦੇਸ਼, ਜੇ ਦੇਸ਼ ਉਹਨਾਂ ਦਾ ਵਾ, ਕੋਈ ਨਾ ਕੋਈ ਤੇ
ਸਿਟੀਜ਼ਨ ਚ ਨਹੀਂ ਕੱਢ ਸਕਦੇ, ਸਿਟੀਜ਼ਨ ਜੋ ਸਿਟੀਜ਼ਨ ਲੈਂਦੇ ਪੀਆਰ ਦਾ ਨਹੀਂ
ਆ ਕੋਈ ਨਾ ਕੋਈ ਬਹਾਨਾ ਲਾ ਸਕਦੇ ਆ, ਮਤਲਬ
ਪੱਖ ਫਿਰ ਵੀ ਹੁਣ ਆਪਾਂ ਨੂੰ ਤੇ ਪਤਾ ਨਹੀਂ, ਕੋਈ ਨਾ ਕੋਈ ਪੱਖ ਕੀਤਾ ਰੱਖਦੇ ਹੀ ਹੋਣਾ
ਹਾਂ, ਬੜੇ ਕਾਨੂੰਨ ਹੈ ਇੱਥੇ।
ਰੱਖਦੇ ਹੋਏ ਭਲਵਾਨ ਜੀ, ਉਹ ਆਪਣੇ ਇੰਡੀਆ ਦਾ ਥੋੜੀ ਹਾਲ ਆ ਹੁਣ, ਕੋਈ ਨਾ ਕੋਈ ਪੱਖ ਰੱਖਦੇ ਆ।
ਹਨਾ। ਹਾਂ ਹਾਂ
ਭਲਵਾਨ ਜੀ ਹੋਇਆ ਦਾ ਮਾੜਾ, ਬਾਕੀ ਇੰਨਾ ਕਿ ਜਿਵੇਂ ਗਾਂ ਧੀਆਂ ਪੁੱਤ ਕਈਆਂ ਦੇ ਮਰਨੋਂ
ਹਾਂ, ਚਲੋ ਗਾਂਹ ਦੁਨੀਆ ਸਾਰੇ
ਬਾਕੀ
ਬਚਦੇ ਭਲਵਾਨ
ਸਮਝਦੇ ਆ ਨਾ।
ਇੱਕ ਗੱਲ ਹੈਗੀ ਆ,
ਜੀ।
ਹਾਂ,
ਕਮਾਈ ਕੰਮ ਜਾਓ, ਆਪਾਂ ਇਹਨੇ ਦੇ ਭਾਈ ਸਹੀ ਤਰੀਕੇ ਨਾਲ ਜਾਓ।
ਓਏ ਮੈਂ ਸੁੱਖ ਧੀਆਂ ਗੱਲ ਸੁਣ, ਇੱਥੇ ਕੋਈ ਮਰਦਾ ਕਿਉਂ? ਕਿ ਇਹਦਾ ਜੀ ਕਰਦਾ ਮਰਨ ਨੂੰ ਗੁਰੂਆ?
ਬਸ ਬਸ ਬਸ, ਭੁੱਖ ਰੇ।
ਭੁੱਖ ਜਿਹੜੀ ਭੁੱਖ ਆ ਨਾ, ਆਪਾਂ ਨੂੰ ਨਹੀਂ ਦਿੰਦਾ ਕੀ ਆ, ਆਪਾਂ ਆਪਾਂ ਨੂੰ ਪਤਾ ਆਪਣੀ ਪੰਜ ਹਜ਼ਾਰ ਦਿਹਾੜੀ ਪੈ ਜਾਣੀ ਆ।
ਭਲਵਾਨ ਜੀ ਮੈਂ ਤੁਹਾਡੀ ਗੱਲ ਨਾਲ
ਜਿਹੜੇ ਜਿਹੜੇ ਨਾਰਮਲ ਘਰ ਆ ਨਾ,
ਦੁਨੀਆ ਨੂੰ ਪੁੱਛ ਕੇ ਵੇਖੋ, ਦੁਨੀਆ ਕਿੱਦਾਂ
ਬਸ
ਦੁਨੀਆ
ਗੁਜ਼ਾਰਾ
ਬਸ ਬਸ,
ਦੁਨੀਆ ਦੀਆਂ ਚੀਕਾਂ ਵੱਜੀਆਂ
ਕਰਦੀ ਆ।
ਠੀਕ
ਪਈਆਂ ਈ।
ਭਲਵਾਨ ਜੀ ਪਰ ਗੱਲ ਦੱਸਾਂ ਕੀ ਆ, ਹੁਣ ਤੁਸੀਂ ਸੋਚੋ
ਪੰਜ ਹਜ਼ਾਰ ਰੁਪਏ ਮਹੀਨਾ
ਤੈਨੂੰ ਮੈਂ ਹਾਂ ਤੈਨੂੰ ਮੈਂ ਦੱਸਦਾ, ਉਦਣ ਦੂਜਾ ਨਾ ਉਹ ਹੁਣ ਮੰਨ ਕੇ ਚੱਲ ਕੋਈ ਬੰਦਾ ਨਾ ਕੋਈ ਜੇ ਮੰਨ ਕੇ ਚੱਲ ਮੀਡੀਅਮ ਕਲਾਸ ਦਾ ਕੋਈ ਬੰਦਾ ਵਾ, ਉਹਨੂੰ ਪੁੱਛ ਕੇ ਵੇਖ ਉਹਦਾ ਲੂਣ ਤੇਲ ਕਿੱਦਾਂ ਚੱਲਦਾ।
ਕਿੱਦਾਂ ਚੱਲਦਾ?
ਹਾਂ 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 ਹਾਂ
ਭਲਾ ਜੀ, ਤੇ ਜਿਹਨੂੰ ਬੁਢਾਪਾ ਪੈਨਸ਼ਨ ਮਿਲਦੀ ਹੈ ਨਾ, ਉਹ ਆਂਦਾ ਵੀ ਸ਼ੁਕਰ ਆ ਬੁਢਾਪਾ ਪੈਨਸ਼ਨ ਮੇਰੀ ਆਈ ਆ।
ਹਾਂ, ਉਹਨੂੰ ਪੁੱਛ ਕੇ ਵੇਖ।
ਇਹ ਸਹੀ ਆ,
ਹਾਂ
ਹਾਂ
ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਭਲਵਾਨ ਜੀ ਇੱਧਰ ਦੇਖੋ, ਚਾਲੀ ਲੱਖ ਰੁਪਇਆ ਲਾ ਕੇ ਇੱਥੇ ਯੂਰਪ ਕੰਟਰੀਆਂ ਭਲਵਾਨ ਜੀ, ਇਸ ਚਾਲੀ ਲੱਖ ਏਡੀ ਕੰਟਰੀ ਜਾਣ ਦਾ ਲੋੜ ਹੋ ਗਈ ਜੇ ਆਪਣਾ ਆਖ ਲੋ ਗੁਜ਼ਾਰਾ ਨਹੀਂ
ਦੁਨੀਆ ਬੜੀ ਤੰਗ ਆ।
ਉਹ
ਹੁੰਦਾ ਤੇ।
ਬਾਕੀ ਮੈਂ ਥੋੜਾ ਜਿਹਾ ਇੱਕ ਚੀਜ਼ ਮੰਨਦਾ ਗੋਪੀ,
ਨਹੀਂ, ਗੱਲ ਗੱਲ ਭਲਾ ਗੱਲ
ਚਾਲੀ ਲੱਖ ਮੇਰਾ ਮਾਰੀਆਂ ਲੈ ਹੁਣ ਇੱਥੇ
ਚਲੋ ਆਪਾਂ ਮੰਨਦੇ ਆ, ਮੈਂ ਥੋੜੀ ਜਿਹੀ
ਨਹੀਂ ਨਹੀਂ
ਵੀ ਚਲੋ ਕਈ ਮਜਬੂਰੀ ਦੇ ਮਾਰੇ ਕਈ ਭਲਵਾਨ
ਚੀਜ਼ ਨਾਲ ਸਹਿਮਤ ਹੈਗਾ ਕਿ
ਤੁਹਾਨੂੰ ਮੈਂ ਦੱਸਦਾ,
ਜੀ ਵੀਹ ਵੀਹ ਕਿੱਲੇ ਵਾਲੇ ਗਏ ਆ,
ਕਿਤੇ ਵੀ ਜਾਓ ਪਰ ਥੋੜਾ
ਨਹੀਂ ਨਹੀਂ
ਜਿੱਦਾਂ ਵੀਹ ਵੀਹ ਪੱਚੀ
ਸਹੀ ਤਰੀਕੇ ਨਾਲ ਜਾਓ।
ਗੱਲ ਨਹੀਂ, ਭਲਾ ਕੀ ਚੱਕਰ ਹੈ ਤੁਹਾਨੂੰ ਮੈਂ ਦੱਸਦਾ, ਜਿਹੜਾ ਬੰਦਾ ਅਮਰੀਕਾ ਮੰਨ ਕੇ ਚੱਲੋ ਰੱਬ ਕਰੇ ਜਿਹੜਾ ਪਹੁੰਚ ਗਿਆ ਨਾ,
ਹਾਂ, ਸਹੀ ਤਰੀਕੇ ਨਾਲ ਜਾਓ ਨਾ।
ਪਹੁੰਚ ਗਿਆ,
ਉਹਦੀ ਤੇ ਨੇਰੀ ਲਿਆਂਦਾ ਵਾ।
ਤੇ ਭਲਵਾਨ ਜੀ ਉਹ ਦੋਵਾਂ ਚੌਵਾਂ ਸਾਲਾਂ ਚ ਨਾ ਪੂਰਾ ਵਧੀਆ ਸੈੱਟ ਹੋ ਜਾਂਦਾ।
ਸੈੱਟ ਪੂਰਾ ਹੋ ਜਾਂਦਾ ਪੂਰਾ
ਹੁਣ ਕਈ ਆਪਾਂ ਮੈਚ ਹੈ ਨਾ ਜਿਹੜੇ ਸੁੱਖ ਅਮਰੀਕਾ ਵਾਲਿਆਂ ਦੇ ਸਿਰ ਤੇ ਖੇਡਣ ਦੇ,
ਖੇਡਣ ਦੇ। ਸਹੀ ਗੱਲ ਆ।
ਹਾਂ, ਸਹੀ ਗੱਲ।
ਸਹੀ ਇਹ ਗੱਲ ਹੈਗੀ ਪੀ ਆਰ ਸਿਰ ਤੇ ਕਬੱਡੀ ਨਹੀਂ ਭਲਵਾਨ ਜੀ ਤਾਂ ਗਈ ਆ
ਇਹ ਤੁਹਾਨੂੰ ਮੈਂ ਦੱਸਦਾ। ਜਿਹੜੀ kabaddi ਜਿਹੜੀ ਕਬੱਡੀ ਅਪ ਹੋਈ ਹੈ ਨਾ ਤੇ ਜਿਹੜੇ
ਐਨ ਆਰ I
ਐਨ
ਐਨ ਆਰ I.
ਗੁਰੂ ਘਰ ਬਣੇ ਆ,
ਆਰ ਆਈ ਕੀਤੀ।
ਗੁਰੂ ਘਰ ਬਣੇ ਸਾਰੇ,
ਇਹ ਐਨ ਆਰ ਆਈ ਦੇ ਸਿਰ ਤੇ ਬਣਿਆ ਜੇ
ਇਹ
ਸਾਰੇ ਐਨ ਆਰ I
ਸਾਰਾ ਕੁਝ
ਗੱਲ ਸਹੀ ਭਲਵਾਨ ਜੀ,
ਇਹਨਾਂ ਇਹਨਾਂ ਸਿਰ ਤੇ
ਇਹਨਾਂ ਦੇ
ਹੁਣ ਯਾਰ ਅਸੀਂ ਪਿੰਡ,
ਨਹੀਂ ਤੇ।
ਸਿਰ ਤੇ। ਹੁਣ ਹੁਣ ਜਿਹੜਾ ਆਪਣਾ ਧਰਨਾ ਲੱਗਾ ਰਿਹਾ
ਹੁਣ ਮੰਨ ਕੇ ਚੱਲ ਅਸੀਂ ਪਿੰਡ ਕੱਪ ਹੁਣ ਕਰਾਉਣ ਸ਼ੁਰੂ ਕੀਤਾ।
ਹਾਂਜੀ ਹਾਂਜੀ, ਦਿੱਲੀ ਹਾਂ,
ਦਿੱਲੀ ਅਜੇ ਲੱਗਾ, ਇਹ ਕਿੰਨਾ ਦੇ ਸਿਰ ਤੇ ਲੱਗਾ? ਐਨ ਆਰ
ਇਹ ਨਾ
ਐਨ ਆਰ I
ਆਈਆਂ ਦੇ ਸਿਰ ਤੇ।
ਐਨ ਸਿਰ ਤੇ ਆ
ਰਾਸ਼ਨ ਦੇਣ ਦੇ, ਪੂਰਾ ਸਭ ਕੁਝ ਦੇਣ ਦੇ।
ਇਹ ਇਹ ਚੀਜ਼ ਭਲਾ ਕੀ
ਗਰਾਈਆਂ ਭੇਜਦੇ ਵਿਚਾਰੇ।
ਯਾਰ ਗੋਪੀ, ਹੁਣ ਮੇਰੀ ਗੱਲ, ਹੁਣ ਤੇਰੇ ਪਿੰਡ ਕਦੇ ਪਹਿਲਾਂ ਕੱਪ ਹੁੰਦਾ, ਹੁਣ ਤੇਰੇ ਪਿੰਡ ਕੱਪ ਹੁੰਦਾ ਇਹਨਾਂ ਦੇ ਸਿਰ ਤੇ ਹੁੰਦਾ।
ਚੱਕਰ ਆ ਜੇ ਨਾ ਆ ਆ ਇਹ
ਹਾਂ,
ਹੁਣ ਅਸੀਂ ਆਪਦੇ ਪਿੰਡ ਕੱਪ, ਅਸੀਂ ਆਪਦੇ ਪਿੰਡ ਕੱਪ ਕਰਾਉਂਦੇ ਆ, ਜੇ ਹੁਣ ਅਸੀਂ ਮੰਨ ਲਾ ਇੱਥੇ ਰਹਿੰਦੇ ਅਸੀਂ ਕੱਪ ਕਰਾ ਸਕਦੇ ਆ?
ਐਨ ਆਰ I ਸਿਰ ਤੇ, ਸਾਡੇ ਸਾਡੇ ਘਰ ਦੇ ਸਿਰ ਤੇ ਆ ਨਾ ਨਾ। ਹੁਣ
ਸਹੀ ਗੱਲ, ਕੋਈ ਵੀ ਮਾਨ
ਨਾ ਨਾ,
ਸਾਡੇ ਪਰਿਵਾਰ ਦੇ ਵਿੱਚੋਂ ਸਾਡੇ ਪਰਿਵਾਰ ਚੋਂ ਅਮਰੀਕਾ ਹੈਗੇ ਆ ਦੋ, ਤਿੰਨ, ਚਾਰ ਤੇ ਤਿੰਨ ਚਾਰ ਇੰਗਲੈਂਡ।
ਸਨਮਾਨ ਕਰਦਾ ਵਾ ਬਾਹਰ ਵਾਲੇ ਕਰਦੇ, ਇਹ ਗੱਲ ਹੈਗੀ ਆ। ਬਾਕੀ ਜਿਹੜੇ ਗੱਲਾਂ
ਹਾਂ,
ਹੁਣ ਕਿੰਨੇ ਜਾਣੇ ਸਾਡੇ ਸਾਡੇ ਆਪਦੇ ਪਰਿਵਾਰ ਦੇ
ਕਰਦੇ ਉਹ ਕਰਨੀਆਂ ਨਹੀਂ ਚਾਹੀਦੀਆਂ ਉਹਨਾਂ ਨੂੰ।
ਆਪਦੇ ਪਰਿਵਾਰ ਚੋਂ।
ਤੇ ਲੱਖ ਲੱਖ ਰੁਪਈਆ ਪਾਇਆ ਤੇ
ਤੇ ਰੋਟੀ ਚੰਗੀ ਖਾਂਦੇ ਹੋਏ
ਹਾਂ ਹਾਂ,
ਕੱਪ ਹੋ ਗਿਆ ਨਾ, ਲੱਖ
ਆ ਕੱਪ ਹੋ ਗਿਆ। ਤੇ ਉਹੋ ਜੇ ਅਸੀਂ ਪੈਲੀਆਂ ਤੋਂ ਕਰਾਉਂਦੇ ਤੇ ਭਾਵੇਂ ਸਾਡੇ ਤੋਂ ਵੀਹ
ਤੇ ਜੇ ਉਹ ਬੰਦੇ, ਆਹੋ, ਜੇ
ਨਹੀਂ ਵੀ ਹੋਣਾ,
ਕਿੱਲੇ ਹੁੰਦੇ ਤੇ ਨਹੀਂ ਹੋਣਾ,
ਉਹ ਬੰਦੇ ਉਹ ਰੱਖਦੇ ਨਾ
ਨਹੀਂ ਹੋਣਾ। ਲੰਗਰ ਜਿਹੜਾ ਆਪਾਂ ਗੁਰੂ ਸੇ ਲੰਗਰ ਲਾਉਂਦੇ, ਲੰਗਰ ਹੀ ਪਾ
ਲੰਗਰ ਹੀ ਨਹੀਂ
ਲੰਗਰ,
ਪੂਰਾ ਲੱਗਾ ਕਰਨਾ ਹੀ
ਲੱਗਣਾ, ਨਹੀਂ ਲੱਗਣਾ।
ਉਹ ਬੰਦੇ ਨਾ ਕਿਤੇ ਦਸ ਦਸ ਕਿੱਲੇ ਇੱਥੇ ਵੀ ਨਾ ਹੁੰਦੇ ਨਾ, ਵੀਹ ਵੀਹ, ਪੰਜ
ਹਾਂ ਨਹੀਂ ਹੋਣੀ,
ਜਿਹੜਾ ਅਮਰੀਕਾ ਪਹੁੰਚ ਗਿਆ ਭਲਵਾਨ ਜੀ, ਉਹਦੀ ਅਮਰੀਕਾ
ਲੱਖ ਰੁਪਇਆ ਕਰਾਈ ਦਸ ਹਜ਼ਾਰ ਦੇਣੀ ਬੜੀ ਔਖੀ ਹੋਣੀ ਹੈ।
ਨਹੀਂ ਹੋਣੀ, ਨਹੀਂ ਹੋਣੀ।
ਕਿਉਂ ਭਲਵਾਨ ਜੀ,
ਹੁਣ ਮੈਂ ਤੈਨੂੰ ਗੱਲ ਦੱਸਾਂ, ਉਹ ਦੋ ਦੋ ਲੱਖ ਰੁਪਏ ਦਿੰਦੇ ਸੀ ਲੰਗਰ ਚ ਗਰਾਈ,
ਦਿੰਦਾ ਹੀ ਨਹੀਂ ਬੰਦਾ।
ਆਹੋ,
ਹਾਂ
ਤੇ ਦੋ ਦੋ ਲੱਖ ਰੁਪਏ ਤੋਂ ਉੱਤੇ ਉਹਨਾਂ ਕੱਪ ਚ ਪਾਉਣੇ।
ਕੱਪ ਚ ਪਾਉਣੇ।
ਯਾਰ ਭਲਾ ਗੱਲ ਕੀ ਆ,
ਹੁਣ ਤੂੰ ਦੱਸ ਫਿਰ।
ਆਹੋ, ਤੇ ਇੱਥੇ ਕਿੱਦਾਂ ਬਦਲ
ਜਿਹੜਾ ਬੰਦਾ ਹੈਗਾ ਨਾ ਕਿਸੇ ਵੀ ਕਿਸੇ ਵੀ ਕੰਟਰੀ ਆਪਾਂ ਹੈਗੇ ਆ ਨਾ,
ਆਹੋ ਨਹੀਂ
ਆਮਦਨੀ ਦੋ ਲੱਖ ਵਾਲੀ ਹੁੰਦੀ
ਸਾਲ ਪਿੱਛੋਂ ਗੋਪੀ
ਹੈਗੀ।
ਵੀਹਾਂ ਕਿੱਲਿਆਂ ਤੋਂ।
ਹਾਂ ਹਾਂ
ਆਪਾਂ ਕਿਸੇ ਵੀ ਕੰਟਰੀ ਹੈਗੇ ਨਾ, ਸਾਲ ਪਿੱਛੋਂ ਆਪਾਂ ਨੂੰ ਲੱਖ ਰੁਪਇਆ ਕੋਈ ਨਹੀਂ ਦੋਦਾ। ਇੱਥੋਂ ਗੋਪੀ ਫੋਨ ਕਰ ਦੇਣਾ ਵੀ ਸੇਵਕਾ ਮੇਰੇ ਪਿੰਡ ਕੱਪ ਆ, ਸਾਲ ਬਾਅਦ ਉਹਨਾਂ ਤੂੰ ਲੱਖ ਰੁਪਇਆ ਦੇਣਾ।
ਹਾਂ ਹੂੰ
ਵਾਹ ਵਾਹ,
ਮੇਰੀ ਪਹਿਲਾਂ ਹੀ ਮੇਰੇ ਲੱਖ ਰੁਪਈਏ ਦੇ ਮੈਂ ਪਹਿਲਾਂ ਹੀ ਨੋਟ ਕਰ ਲੈਣਾ ਵੀ ਮੈਂ ਇੰਨੀ ਤਰੀਕ ਨੂੰ ਲੱਖ ਰੁਪਇਆ ਭੇਜਣਾ, ਮੈਂ ਪਹਿਲਾਂ ਹੀ ਸੈੱਟ ਕਰ ਲੈਣਾ ਕੰਮ।
ਲੱਖ ਰੁਪਏ ਘਲਾਉਣਾ
ਪਹਿਲਾਂ ਸੈਟਿੰਗ ਕਰ ਲੈਣੀ।
ਆਹ ਚੱਕਰ ਹੁੰਦੀ ਆ,
ਹਾਂ,
ਨਹੀਂ, ਬਾਹਰ ਵਾਲੇ ਵਾਸਤੇ ਲੱਖ ਰੁਪਏ ਚੀਜ਼ ਕੋਈ ਨਹੀਂਗਾ
ਨਹੀਂ ਬਾਹਰ ਵਾਲਿਆਂ ਦੇ ਭਲਾ ਕੀ ਚੱਕਰ ਆ, ਬਾਹਰ ਵਾਲਿਆਂ ਦੇ ਸਿਰ ਤੇ ਨਾ ਵੀ ਆਪਾਂ ਪੰਜਾਬ ਆਪਣਾ ਰੋਟੀ ਖਾਣ ਦਿਆ
ਬਸ ਕੋਈ ਚੀਜ਼ ਨਹੀਂ
ਰੋਟੀ ਖਾਣ ਦਾ।
ਚੰਗੀ,
ਖਾਣ ਦਾ
ਖਾਣ ਖਾਣ ਦੇ
ਪਰ ਜਿੱਥੇ ਆਪਾਂ ਨੂੰ ਮਾਰ ਪੈਂਦੀ ਨਾ ਇੱਕੋ ਚੀਜ਼ ਦੀ, ਕਿ ਬਾਹਰ ਵਾਲਿਆਂ ਨੂੰ ਇਹ ਬੇਨਤੀ ਹੈ ਕਿ ਔਲਾਦ ਬਚਾਓ,
ਚੰਗੀ ਵਧੀਆ।
ਬਸ
ਆ
ਬਸ ਹੋਰ ਕੁਝ ਨਹੀਂ ਆਪਾਂ ਨੂੰ, ਵੀ ਬਾਹਰ ਜਾਓ ਤੇ ਰਹੋ,
ਇੰਡੀਆ 'ਚ ਵੀ
ਇੱਕ ਸਭ ਤੋਂ ਵੱਡੀ ਗੱਲ ਆ,
ਇੱਥੇ ਵੀ ਜਵਾਨੀ
ਬੱਚੇ ਆਪਦੇ ਪੰਜਾਬ
ਆਪਣੀ
ਉਹ ਤਰ੍ਹਾਂ ਭਲਵਾਨ ਜੀ,
ਲੈ ਕੇ ਆਓ।
ਜਾਇਦਾਦ ਨਾ ਵੇਚੋ, ਜਾਇਦਾਦ ਨਾ
ਭਲਵਾਨ ਜੀ ਉਹ ਤਰ੍ਹਾਂ ਨਾ
ਹਾਂ, ਬੱਚੇ ਪੰਜਾਬ
ਵੇਚੋ।
ਹੈ ਭਲਵਾਨ ਜੀ, ਉਹ ਤਰ੍ਹਾਂ ਬਾਹਰ ਸਫ਼ਰ ਬੜਾ ਜੇ ਅਮਰੀਕਾ ਦੇ ਵੇਖ ਲਓ, ਜਿਹੜੇ ਡੋਂਕੀ ਲੱਗ ਗਏ ਆ ਉਹਨਾਂ ਪੰਦਰਾਂ ਪੰਦਰਾਂ ਸਾਲ ਭਲਾਉਣਾ ਆਉਣਾ ਹੀ ਨਹੀਂ ਤੇ ਪੰਦਰਾਂ ਸਾਲ ਤਕਰੀਬਨ ਲੱਗ ਜਾਂਦੇ, ਪੰਦਰਾਂ ਸਾਲ
ਲੈ ਕੇ ਆਓ। ਹਾਂ ਹਾਂ, ਨਹੀਂ ਹੋਣਾ ਬਾਪੂ ਜੀ।
ਆਏ ਨਹੀਂ ਜਾਣਾ ਮੈਂ
ਬਾਪੂ ਜੀ ਆਪਣੇ ਆਪ ਨੂੰ ਮਾਰ ਕੇ ਜਾਂਦਾ
ਬਾਪੂ ਜੀ
ਮਾਰ ਕੇ
ਮਾਰ
ਮਾ ਆਪ ਮੇਰੀ
ਮਾਰ
ਕੇ ਜਾਣ ਵਾਲਾ ਹਿਸਾਬ
ਗੱਲ ਸੁਣੋ,
ਮਾਰ ਕੇ ਜਾਂਦਾ।
ਆ, ਮਗਰ ਟਰੋ-
ਹਾਂ,
ਆਪਦੇ ਆਪ ਨੂੰ ਮਾਰ ਕੇ ਜਾਣਾ ਹੁੰਦਾ
ਟੱਬਰ ਛੱਡ ਦੇਣਾ, ਸਭ ਕੁਝ
ਟੱਬਰ
ਨਾ, ਘਰ ਛੱਡਣ ਜੀ
ਹਾਂ,
ਛੱਡ ਦੇਣਾ।
ਟੱਬਰ ਛੱਡ।
ਕਰਦਾ ਕਿਸੇ ਦਾ? ਆ Gopi Gopi Frandipuria ਗਿਆ ਸੀ ਮੇਰੇ ਕੋਲ
ਨਹੀਂ ਜੀ ਕਰਦਾ।
ਹਾਂ,
ਪੰਜ ਦਿਨ ਸੱਤ ਦਿਨ ਗਿਆ ਸੀ ਸਾਰਾ ਸਾਡੇ ਕੋਲ, ਤੇ ਇਹਦਾ ਧਿਆਨ ਪਿੱਛੇ ਸੀ
ਹਾਂ ਪਿੱਛੇ ਆ
ਪਿੱਛੇ ਹੂੰ
ਬੇਟੇ ਦਾ ਕਰਕੇ, ਤੇ ਧਿਆਨ ਦਾ ਪਿੱਛੇ ਸੀ, ਸਮਝ ਲਾ। ਅਜੇ ਪੰਜ ਛੇ ਦਿਨ ਗਿਆ ਤੂੰ,
ਉਹ ਮੈਨੂੰ ਨਹੀਂ
ਪੰਜ ਛੇ।
ਤੇ ਜਿਹੜੇ ਹੁਣ ਦਸ ਦਸ ਸਾਲ ਮੁੜਦੇ ਹੀ ਨਹੀਂ।
ਤਕਰੀਬਨ ਨਹੀਂ ਦਸ ਬਾਰਾਂ ਸਾਲ ਪੰਦਰਾਂ ਸਾਲ ਲਾਜ਼ਮੀ ਜਾਣੇ ਮੈਂ।
ਹਾਂ, ਮੈਂ ਮੈਂ ਨਾ ਅਸਲ 'ਚ ਜਿਹੜੇ ਬਾਹਰਲੇ ਨਾ, ਮੈਂ ਉਹਨਾਂ ਨੂੰ ਸਲਾਮ ਕਰਦਾ ਜੀ।
ਹਾਂ,
ਬਿਲਕੁਲ ਸਹੀ ਗੱਲ ਹੈ।
ਇੱਕ ਨਾ ਚੀਜ਼, ਜਿਹੜੇ ਬਾਹਰਲਾ ਕੋਈ ਵੀ ਪੈਸਾ ਘਲਾਵੇ ਨਾ ਜਿੱਦਾਂ ਮਰਜੀ, ਤੇ ਕਿਤੇ ਉਹਨੂੰ ਇਹ ਨਾ ਕਵੇ ਤੂੰ ਬਾਹਰ ਬੈਠਾ ਭੇਜ ਹੀ ਦੇਣੇ ਭਾਊ, ਆਦੇ ਜਵਾਕਾਂ ਦੇ ਮੂੰਹ ਚੋਂ ਕੱਢ ਕੇ ਦਿੰਦੇ ਜੇ,
ਬੜੀ ਮੂੰਹ ਕੱਢ
ਬੁਰਕੀ ਦੇਣੀ ਆ,
ਸੱਚੀ ਗੱਲ।
ਭਲਵਾਨ
ਗਲਤ
ਬੁਰਕੀ ਦਿੰਦੇ ਜੇ।
ਜਿੰਨਾ
ਬੰਨੇ ਨਾ ਲਾਓ, ਗਲਤ ਬੰਨੇ ਨਾ ਲਾਓ
ਆਹ ਗਲਤ ਬੰਨੇ ਨਾ ਲਾਓ ਉਹਨਾਂ ਨੂੰ।
ਇੱਥੇ ਨਹੀਂ ਕਿਤੇ ਵੀ।
ਜਿਹੜੇ ਆ ਬਾਹਰ ਛੇ ਤੋਂ ਛੇ ਅਲਾਰਮ ਵੱਜਦਾ ਨਾ ਜਦੋਂ, ਚੰਗੇ ਭਲੇ ਦੀਆਂ ਚੀਕਾਂ ਮਰਾ ਦਿੰਦਾ ਉਹ।
ਯਾਰ। ਹੁਣ ਕਈਆਂ ਪਿੰਡਾਂ
ਭਲਵਾਨ ਜੀ
ਮੈਂ ਉਸਤਾਦ ਉਸਤਾਦ
ਦੇ ਵਿੱਚ
ਆਹ
ਅੱਗੇ ਦੱਸਣ ਦਿਆ ਵੀ
ਬੜਾ ਫਰਕ ਪੈਂਦਾ ਤੁਹਾਨੂੰ,
ਆਹ ਆਹ
ਇਦਾਂ ਦਾ ਸਿਸਟਮ ਵੀ ਕਈ ਹਫ਼ਤਾ ਹਫ਼ਤਾ ਬੱਚਿਆਂ ਨੂੰ ਨਹੀਂ ਮਿਲ ਜਾਂਦਾ,
ਬੱਚਿਆਂ ਨੂੰ ਨਹੀਂ ਮਿਲਦੇ ਲੋਕੀ, ਨਹੀਂ।
ਬੱਚੇ ਨਹੀਂ ਤੇ ਆਹ ਤੇ ਹੋਰ
ਹੁਣ ਵੇਖ ਜਿਹੜੇ ਹੁਣ ਲੌਂਗ
ਰਾਤ ਆਏ ਰਾਤ ਹੀ ਚਲ ਗਏ ਜਾਂ
ਆਹ ਹੁਣ ਇਹ ਫਿਰ ਮੇਰੀ ਸੇਵਕਾ ਗੱਲ ਸੁਣੀ, ਤੈਨੂੰ ਮੈਂ ਦੱਸਦਾ।
ਡਰਾਈਵ ਟਰੱਕ ਚਲਾਉਂਦੇ ਆ ਹੁਣ ਹਨਾ, ਦੋ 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 ਹਫ਼ਤੇ ਮੁੜਦੇ ਨਹੀਂ ਘਰ। ਹਾਂ
ਇੱਥੇ ਕਿਸੇ ਨੇ ਟੂਰਨਾਮੈਂਟ ਰੱਖ ਲਿਆ, ਹਾਂਜੀ, ਬਾਹਰਲੇ ਨੂੰ ਕਹਿ ਦਿੰਨੇ ਪਾ ਦੇ ਲੱਖ ਰੁਪਈਆ, ਪਾ ਦੇ ਡੇਢ ਲੱਖ ਰੁਪਈਆ।
ਹਾਂ,
ਜੇ ਅਗਲੇ ਨੇ ਫੋਨ ਨਾ ਚੁੱਕਿਆ, ਇਹ ਫੋਨ ਨਹੀਂ ਚੁੱਕਦਾ, ਅਗਲਾ ਬਿਜੀ ਹੋਊਗਾ, ਫਲਾਣ ਆ ਢੀਂਗ।
ਬਿਜੀ ਹੋ ਗਿਆ।
ਉਹ ਕੋਈ ਵੀ ਚੀਜ਼ ਆ, ਬਾਹਰਲੇ ਵੀ ਯਾਰ ਕੰਮ ਹੀ ਕਰਦੇ ਆ
ਕੰਮ ਕਰਦੇ ਬਿਲਕੁਲ,
ਕੰਮ ਹੀ ਕਰਦੇ ਰੁੱਖਾਂ ਨੂੰ ਥੋੜਾ ਲੱਗੇ।
ਕਿ ਉਹ ਉਹ ਰੁੱਖਾਂ ਨੂੰ ਤੋੜਨ ਦਾ ਹੈ ਬਾਹਰੋਂ,
ਬਸ
ਉਹਨਾਂ ਨੂੰ ਘੰਟੇ ਹਿਸਾਬ ਨਾਲ ਪੈਸੇ ਮਿਲਣੇ ਵਿਚਾਰਿਆਂ ਨੂੰ।
ਹਨਾ।
ਹੂੰ
ਹਾਂ, ਕੰਮ ਕਰਨਗੇ ਤੇ ਪੈਸਾ ਮਿਲਦਾ।
ਹਾਂ, ਮੈਂ ਅਸਲ 'ਚ ਜਿਹੜੀ ਵੀ ਆਪਣੀ ਕਮਿਊਨਿਟੀ ਉੱਚੀ ਹੋਈ ਨਾ, ਜੱਟ ਕੌਮ ਜਾਂ ਹੋਰ ਕੋਈ, ਸਾਰਾ ਕੁਝ ਹੀ
ਹਾਂ
ਹਾਂ ਹਾਂ,
ਉੱਚਾ ਆ, ਇਹ ਹੋਇਆ ਤੇ ਬਾਹਰਲਿਆਂ
ਭਲਵਾਨ
ਬਾਹਰ ਦੇਣਾ
ਦੇ ਸਿਰ ਤੇ ਆ।
ਅੱਗੇ ਜਦੋਂ ਆਪਾਂ
ਆਪਾਂ ਸਟੈਂਡ ਬਾਹਰਲਿਆਂ ਦੇ ਸਿਰ ਤੇ ਹੋਏ ਆ।
ਬਿਲਕੁਲ।
ਢੇਰੀਏ ਦੇ ਮੈਚ ਖੇਡਦੇ ਆ ਨਾ, ਉਦੋਂ ਕਰਾਉਂਦੇ ਸੀ ਲੋਕੀ ਗਰਾਈ ਕਰਕੇ ਪਿੰਡ ਚੋਂ।
ਹਾਂ, ਗਰਾਈ ਕਰਕੇ।
ਹੁਣ ਪਿੰਡ ਚੋਂ ਗਰਾਈ ਭਲਵਾਨ ਭਲਾ ਗੱਲ ਕੀ, ਜਿਹੜੇ ਨਾਰਮਲ ਘਰ ਆ ਕੋਈ ਪੰਜ ਸੌ ਕੋਈ ਹਜ਼ਾਰ ਦਿੰਦਾ।
ਇਦਾਂ ਇਦਾਂ
ਹਾਂ
ਸੋ ਜੇ ਹੁਣ ਆਪਾਂ ਅੱਸੀ ਹਜ਼ਾਰ, ਸੱਤਰ ਹਜ਼ਾਰ, ਪੰਜਾਹ ਹਜ਼ਾਰ ਰੁਪਇਆ ਮੈਚ ਦਾ ਲੈਂਦੇ ਆ ਨਾ, ਉਹਦੇ ਵਿੱਚੋਂ ਤਕਰੀਬਨ ਅੱਧਿਆਂ ਪਿੰਡਾਂ ਦੇ
ਹਾਂ,
ਅੱਧੇ
ਵਿੱਚ ਕਬੱਡੀ ਦੇ ਪੈਸੇ ਬਾਹਰ ਵਾਲੇ ਬੰਦੇ
ਬਾਹਰ ਬਾਹਰ,
ਬਾਹਰੋਂ ਲਾਉਂਦੇ,
ਪਾਉਂਦੇ ਆ।
ਸੱਚ ਸੱਚੀ ਗੱਲ।
ਹਾਂ
ਹੁਣ ਯਾਰ ਸਿੱਧਾ ਡਾਇਰੈਕਟ ਨਹੀਂ ਬਾਹਰਲਾ ਫੋਨ ਮਾਰਦਾ, ਯਾਰ ਗੋਪੀ ਤੈਨੂੰ ਖਿਡਾਉਣਾ, ਤੈਨੂੰ ਮੈਂ ਕੋਈ ਨਹੀਂ ਪੰਜਾਹ ਸੱਠ ਹਜ਼ਾਰ ਰੁਪਈਆ ਦੇ ਦੂੰ ਟੀਮ 'ਚ ਦੇ
ਹਾਂ,
ਜਦੋਂ ਆ
ਐ ਟੀਮ ਖੇਡ ਲਾ।
ਯਾਰ, ਉਹਦਾ ਅਸੀਂ ਦੇਣ ਦੇ ਸਕਦੇ
ਦੇ ਦੇਣਾ
ਹਾਂ
ਦੇ ਸਕਦੇ ਆ ਜਿਹਨੇ ਸਾਡਾ ਸਾਡਾ ਜਿਹੜਾ ਸਾਡੀ ਖੇਡ ਦਾ ਮੁੱਲ ਪਾਉਂਦੇ ਆ,
ਸੱਚੀ ਸੱਚੀ ਗੱਲ।
ਤੇ ਮੁੱਲ ਪਾਉਂਦਾ
ਹਾਂ, ਹੁਣ ਤੈਨੂੰ
ਅਸੀਂ ਉਹਦਾ ਦੇਣ ਦੇ ਸਕਦੇ ਆ। ਅਸੀਂ ਤੇ ਬਾਹਰਲਿਆਂ ਦਾ ਦੇਣ ਹੀ ਨਹੀਂ ਦੇ
ਭਲਵਾਨ ਜੀ
ਹੁਣ ਤੈਨੂੰ ਕਹੀ ਨਾ
ਸਕਦੇ।
ਮੋਲੀ।
ਬਾਹਰੋਂ ਬੈਠੇ ਫੋਨ ਕਰੀਦਾ, ਗੋਪੀ ਫਲਾਣੇ ਪੇ ਆ ਉੱਥੇ ਯਾਰ ਪਿੰਡ ਖੇਡਣਾ ਹੀ, ਤੈਨੂੰ ਰੁਪਈਆ ਲੱਖ ਮਿਲ ਜੂਗਾ।
ਹਾਂ ਹਾਂ,
ਗੋਪੀ ਨੇ ਆਖਣਾ ਵੀ ਠੀਕ, ਕੋਈ ਚੱਕਰ ਨਹੀਂ।
ਹੁਣ ਨਾ ਬਾਬੂ ਜੀ ਤੁਹਾਨੂੰ ਮੈਂ ਗੱਲ ਦੱਸਦਾ, ਇੱਥੇ ਨਾ ਮੁੰਡੇ ਆਪਣੇ ਤੋਂ ਇੱਥੇ ਰਹਿੰਦੇ ਆ, ਮੈਂ ਉਹਨਾਂ ਨੂੰ ਕਹਿੰਦਾ, ਮੈਂ ਕੋਈ ਨਹੀਂ ਪੁੱਤ, ਆਪਾਂ ਨਾ ਕਰਦੇ ਆ ਗਿਰੀਆਂ ਦਾ, ਆਪਾਂ ਲਿਆ ਕੇ ਲਿਆਉਣੇ ਆ ਗਿਰੀਆਂ।
ਹਾਂਜੀ ਹਾਂਜੀ, ਗਿਰੀਆਂ ਦਾ ਆ
ਤੇ ਮੰਨ ਲਓ ਕਿ ਬਿੱਦ ਕਿੱਦਾਂ ਬਣਦੀ ਆ,
ਅਜੇ ਇਹਨੇ ਗੱਲ ਹੀ ਕੀਤੀ
ਆ
ਅਜੇ ਮੈਂ ਗੱਲ
ਸਵੇਰੇ,
ਗੱਲ ਕੀਤੀ
ਕੀਤੀ ਆ ਤੇ ਉਹ ਘਰੇ ਵੀਹ ਕਿਲੋ ਗਿਰੀਆਂ ਲੈ ਕੇ ਆ ਗਿਆ ਕੋਈ, ਤੇ ਉਹ ਮੈਂ ਘਰੇ ਨਹੀਂ ਮਿਲਿਆ, ਉਹੀ
ਆ ਗਏ। ਹਾਂ,
ਉਹ ਸਿੱਧੇ ਚਲੇ ਗਏ ਮੈਚ ਤੇ।
ਸਭਰਾਵੀਂ ਗਏ ਤੇ ਸੁਭਰਾਵੀਂ ਸਾਡੇ ਮਗਰ ਮਗਰ ਤੁਰੇ ਫਿਰਦੇ ਗਿਰੀਆਂ ਲੈ ਕੇ।
ਮਗਰ ਲੈ ਕੇ ਬਿਲਕੁਲ ਜੀ ਬਿਲਕੁਲ।
ਆਹੋ ਆਹੋ ਰਲਾ ਤੂੰ।
ਰੋਂਦੇ ਉਹ ਕੱਪ ਯਾਰ ਤੈਨੂੰ ਗਿਰੀਆਂ ਮਗਰ ਮਰ ਤੇਰੇ ਫਿਰਦੇ, ਬਿਲਕੁਲ ਜੀ ਬਿਲਕੁਲ।
ਆਹੋ, ਤੇ ਉਹ ਗਿਰੀਆਂ ਲੈ ਕੇ ਸਾਡੇ ਮਗਰ ਮਗਰ ਤੁਰੇ ਫਿਰਦੇ ਆ। ਤੇ ਹੁਣ ਹੁਣ ਫੇਰ ਤਿੰਨਾਂ ਚੌਂ ਦੇ ਫੋਨ ਆਏ, ਭਲਵਾਨਾ ਕਹਿੰਦਾ ਮਹੀਨੇ ਦਾ ਦੱਸਿਆ ਕਰ ਕਿੰਨਾ ਖਰਚਾ ਆਉਂਦਾ, ਹੁਣ ਦੱਸ ਤੂੰ।
ਬਾਕੀ ਭਲਵਾਨ ਹੋਰ ਚੀਜ਼ ਵੀ ਹੈਗੀ, ਮੈਂ ਇੱਕ ਹੋਰ ਵੀ ਚੀਜ਼ ਨੋਟ ਕੀਤੀ, ਜੇ ਤੂੰ ਕਿਸੇ ਦੀ ਸੇਵਾ ਵੀ ਕਰਨ ਲੱਗਾ ਨਾ,
ਭਲਵਾਨ ਜੀ ਨਾਲੇ ਇੱਥੋਂ ਪਿੰਡ ਆ ਕੋ ਗਰੀਬ ਦਿੰਦੇ,
ਆਹ
ਜੇ ਤੂੰ ਕਿਸੇ ਪਲੇਅਰ ਨੂੰ, ਜੇ ਕਿਸੇ ਮਾਤਰ ਪਲੇਅਰ ਨੂੰ ਤੂੰ ਖੁਰਾਕ ਵੀ ਦੇਣ ਲੱਗਾ ਨਾ, ਮੰਨ ਲਾ ਤੂੰ ਹੀ ਦੇਣ ਲੱਗਾ ਨਾ ਹਨਾ, ਲੋਕਾਂ ਨੇ ਤੇਰੇ ਲੱਤਾਂ ਖਿੱਚਣ ਲੱਗ ਪੈਣੀ, ਉਹ ਯਾਰ ਉਹ ਤੇ ਆਏ ਆ, ਉਹ ਤੂੰ
ਬਾਹਰ ਦਿੰਦੇ ਆ ਖਿੱਚਣੀਆਂ ਐ ਆ।
ਉਹ ਨਹੀਂ ਸੱਚੀ ਗੱਲ, ਸੱਚੀ ਗੱਲ।
ਕਾਹਦੀ ਖੁਰਾਕ ਦੇਣ ਡਿਆ ਬਸ।
ਸਹੀ ਗੱਲ
ਕੋਈ ਗੱਲ।
ਇਹੋ ਆਖਣਾ ਮੈਂ
ਯਾਰ ਗੱਲ ਭਲਾ ਕੀ ਆ, ਹੁਣ ਮੈਂ ਤੈਨੂੰ ਗੱਲ ਦੱਸਾਂ,
ਪਰ ਕਿਸੇ ਨੂੰ ਖਵਾਉਣਾ ਬੜਾ ਔਖਾ
ਬੜਾ ਔਖਾ
ਗੱਲ ਗੱਲ
ਔਖਾ। ਬੜਾ ਔਖਾ ਜੀ।
ਬਸ।
ਸੇਵਕਾ, ਗੱਲ ਭਲਾ ਕੀ ਆ, ਇੱਥੇ ਚੱਕਰ ਭਲਾ ਕੀ ਆ, ਇੱਥੇ ਹਰ ਕੋਈ ਜਿਹੜਾ ਜਵਾਕ ਹੈ ਨਾ, ਜਿੱਦਾਂ ਮਰਜ਼ੀ ਜਿਹੜਾ ਕਬੱਡੀ ਖੇਡਣ ਲੱਗ ਪਿਆ,
ਹਾਂ ਹਾਂ ਹਾਂ
ਖੇਡ ਖੇਡਣ ਲੱਗ ਪਿਆ।
ਮੈਂ ਕਹਿੰਦਾ ਵੀ ਭਾਵੇਂ ਕੋਈ ਤਕੜਾ ਹੀ ਹੋ ਜੇ, ਜੇ ਆਪਾਂ ਉਹਨੂੰ ਵੀ ਖਵਾ ਦਿੰਦੇ ਆ ਨਾ,
ਆ ਆ
ਹਾਂ
ਤੇ ਉਹ ਵੀ ਆਪਣੀ ਸੇਵਾ 'ਚ ਹੀ ਲੱਗਣਾ ਜੀ।
ਸੇਵਾ 'ਚ ਲੱਗਣਾ।
ਸੇਵਾ ਲੱਗਣਾ।
ਕਿਉਂਕਿ ਜਿਹੜਾ ਭਲਵਾਨ ਹੁੰਦਾ ਨਾ, ਜਿਹੜਾ ਭਲਵਾਨ ਮੱਲ ਸਾਹਣ ਸਾਧ ਜਿਹੜੀਆਂ ਚੀਜ਼ਾਂ ਮੰਨੀਆਂ ਗਈਆਂ,
ਆ
ਹਾਂ
ਇਹ ਤੇ ਭਾਵੇਂ ਜਿੱਡਾ ਮਰਜ਼ੀ ਕੋਈ ਭਾਵੇਂ ਤਕੜਾ ਹੀ ਹੋ ਜੇ।
ਤਗੜਾ ਨਹੀਂ।
ਹੁਣ ਮੰਨ ਲਾ ਵੀ ਆਪਾਂ ਜੱਸਾ ਪੱਟੀ ਲਾ ਲਈਏ ਜਾਂ ਹੋਰ ਕੋਈ ਲਾ ਲਈਏ, ਜੇ ਆਪਾਂ ਜੱਸੇ ਪੱਟੀ ਨੂੰ ਵੀ ਦਈਏ, ਆਪਾਂ ਇਹ ਕਹੀਏ ਕਿ ਸਾਡੀ ਉਹ ਖੁਰਾਕ ਨਹੀਂ ਲੱਗਣੀ, ਉਹ ਲੱਗਣੀ ਲੱਗਣੀ ਹੈ।
ਆ ਬਿਲਕੁਲ ਨਹੀਂ ਲੱਗਣਾ, ਲੱਗਣੀ ਲੱਗਣੀ ਆ।
ਉਹ ਉਹ ਉਹਦੇ ਉਹਦਾ ਜੱਸਾ ਤੇ ਆ, ਉਹ ਲੱਗਣਾ ਹੀ ਲੱਗਣਾ ਵਾ।
ਜਾ ਸਾਤੇ ਆ ਜਦੋਂ ਆਪਾਂ ਦਿਲੋਂ ਦਿੱਤਾ ਭਲਵਾਨ ਨੂੰ।
ਭਲਵਾਨ ਨੂੰ ਜਿਹੜੇ ਮਰਜ਼ੀ ਭਲਵਾਨ ਨੂੰ ਤੁਸੀਂ ਦੇ ਦਿਓ, ਇਹ ਨਹੀਂ ਉਹਦਾ ਪਿਛੋਕੜ ਗਏ ਨੇ ਉਹਦੇ ਤੋਂ ਆਹ ਵਾ, ਉਹਦੇ ਤੋਂ ਆਹ ਨਾ, ਉਹਨੂੰ ਜਿਹੜੇ ਮਰਜ਼ੀ ਤੁਸੀਂ ਆਪਾਂ ਗੁਰੂ ਘਰ ਦਿੰਦੇ ਆ ਨਾ,
ਆ
ਦੇ ਦੇ
ਦੇ ਦਿੰਦੇ ਆ ਨਾ, ਗੁਰੂ ਘਰ ਆਪਾਂ ਪੁੱਛਦੇ ਆ ਕਿ ਲੱਗਣਾ ਕਿ ਨਹੀਂ ਲੱਗਣਾ, ਤੇ ਉਹ ਲੱਗਣਾ ਹੀ ਲੱਗਣਾ।
ਹਾਂ
ਲੱਗਣਾ ਲੱਗਣਾ ਉਹ
ਭਲਵਾਨ ਜਿਹੜੇ ਮਰਜ਼ੀ ਨੂੰ ਦੇ ਦਿਓ, ਜਿਹੜਾ ਲੋਕਾਂ ਦੇ ਸਾਹਮਣੇ ਲੀੜੇ ਲਾਉਂਦਾ ਉਹਦਾ ਲੱਗਣਾ ਹੀ ਲੱਗਣਾ, ਉਹਦਾ ਲੱਗਣਾ ਹੀ ਲੱਗਣਾ।
ਲਾਉਂਦਾ, ਸਹੀ ਗੱਲ, ਉਹਦਾ ਲੱਗਣ ਲੱਗਣਾ
ਯਾਰ ਭਲਵਾਨ ਭਲਵਾਨ ਨੂੰ ਜਿਹੜੇ ਦਸ ਦਸ ਰੁਪਏ ਆਪਾਂ ਨੂੰ ਮੇਲੇ 'ਚੋਂ ਮਿਲਨੇ ਆ ਨਾ, ਭਲਵਾਨ ਨੂੰ ਉਹ ਜ਼ਿਆਦੇ ਲੱਗਣੇ ਆ,
ਜਿਹਨੇ ਲੰਗੋਟਾ ਲਾ ਲਿਆ ਉਹਦਾ ਲੱਗਣਾ ਹੀ ਲੱਗਣਾ। ਹਾਂ ਹਾਂ
ਆ
ਤੇ ਜਿਹੜੀ ਭਲਵਾਨ ਘਰੋਂ ਕਮਾਈ ਕਰਕੇ ਖਾਣੀ ਨਾ, ਉਹ ਘੱਟ ਲੱਗਣੇ ਆ।
ਘੱਟ ਲੱਗਣੀ, ਸਹੀ ਗੱਲ।
ਜਿਹੜੇ ਅੱਜ ਕੱਲੀ ਦਾ ਨਾਂ ਚੇਂਜ ਕਰਕੇ ਅੱਜ ਸਿਕੰਦਰ ਤਤਲਿਆਂ ਵਾਲਾ ਸਿਕੰਦਰ।
ਕੱਲੀ ਕੁੜੀ ਆ ਕੀ ਆ
ਹਾਂ ਕੱਲੀ ਤੇਰਾ ਨਾਂ ਪਾਇਆ ਕਿੰਨੇ ਓਏ?
ਉਹ ਬਾਪੇ ਨੇ ਪਤਾ
ਗੁਰਦੇਵ, ਉਹ ਗੁਰਦੇਵ ਆਉਣ
ਪਾਪਾ ਭੈਣ ਦੀ ਹੋਇਆ, ਪਾਪੇ ਨੇ ਵੀ ਨਾ ਕੁਛ ਨਹੀਂ ਹਾਲ।
ਕੱਲੀ
ਚੱਲੀ ਜਾਣੀ ਫੜਾਈ।
ਪਾਪੇ ਨਾਂ ਵੇ ਪਾਇਆ ਕੱਲੀ ਐ। ਉਹਦਾ ਨਾਂ ਜਿਹੜਾ ਕੀ ਤੇਰਾ ਨਾਂ?
ਚੱਲੀ
ਉਹਦਾ ਨਾਂ ਦਾ ਜੋਬਨ ਕੀ ਨਾਂ ਤੇਰਾ?
ਕੱਲੀ ਇਹਨੂੰ ਕੱਲੀ।
ਉਹਦਾ ਨਾਂ ਜੋਬਨ ਹੈ ਕੱਲੀ।
ਖੜ ਜਾ।
ਝੋਟਾ ਜੀ ਮਹਾਰਾਜ ਉਹਨਾਂ ਦੀ ਕਿਰਪਾ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਮਹਾਰਾਜ ਉਹਨਾਂ ਦਾ ਸ਼ੋਅ ਮੈਚ ਦੋਵੇਂ ਦਿਨ ਕਰਵਾਇਆ ਗਿਆ ਭਾਰੀ ਧਾਰਮਿਕ ਐ ਸਾਹ ਲਾਉਂਦੇ ਆ ਤੇ ਬੜਾ ਮਣਾ ਮੋਹੀ ਪਿਆਰ ਬਖਸ਼ੇ ਇਹਨਾਂ ਪੰਜਾਬੀ। ਦੁਬਈ ਕੈਨੇਡਾ ਨੰਬਰਦਾਰ ਤੇ ਗੁਰਸੇਵਕ ਸਿੰਘ ਜੀ ਦੁਬਈ ਤੇ ਸਾਡੇ ਗੁਰਸ਼ਰਨ ਸਿੰਘ ਜੀ ਦੁਬਈ ਤੇ ਕੁਲਵਿੰਦਰ ਸਿੰਘ ਜੀ ਜੱਗ ਦੁਬਈ। ਵੱਡਾ ਧੰਨਵਾਦ। ਆ ਟੱਕਰ ਵੇਖੋ ਵੀ, ਆ ਤੇਰੇ ਮਾਲਕ, ਆ ਤੇਰੇ ਮਾਲਕ ਡਾਕਟਰ ਭਗਤ ਸਿੰਘ ਧਾਰੀਵਾਲ ਵੀ ਕਹਿੰਦੇ ਜੁੜਿਆ ਲਾਈਵ ਭਰਾ ਦਾ ਗਹਿਰ ਕਰਵਾ ਧੰਨਵਾਦ ਕਰਾਂਗੇ। ਇਧਰਲੇ ਪਾਸੇ ਆਓ ਆ ਭਾਈ ਜਗਤਾਂ ਜੀ ਨੇ ਕਿਰਪਾ ਵੱਡੀ ਹੈ, ਸਾਰਾ ਪਿੰਡ ਸਹਿਯੋਗ ਦਿੰਦਾ, ਦੁਨੀਆ ਦੇ ਨਾਮਵਰ ਖੇਡਦੇ ਆ। ਆਹ ਮੁੰਡੇ ਤੋਂ ਮਾਝੇ ਦੇ ਚਾਸਾਂ ਵੱਡੀਆਂ ਨੇ। ਬਾਗੜੀਆਂ ਵਾਲੇ ਦੀ ਕਬੱਡੀ ਹੈ, ਬਾਗੜੀਆਂ ਵਾਲੇ ਦੀ ਕਬੱਡੀ। ਤੂੰ ਕੈਨੇਡਾ ਵੱਲੋਂ ਏ ਲੱਗ ਗਿਆ ਗੋਪੀ, ਲੱਗ ਗਿਆ ਗੋਪੀ, ਸਾਨਾਂ ਦੇ ਭੇਲ ਆ। ਬੱਲੇ ਬੱਲੇ, ਕਿਆ ਬਾਤ ਹੈ ਵੀ ਗੋਰਿਆ। ਆ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸੋ। ਤਾੜੀਆਂ ਵੱਜ ਗਈਆਂ, ਤਾੜੀਆਂ ਵੱਜ ਗਈਆਂ। ਇਹ ਕਹਿੰਦੇ ਕਮਲੀ ਮੀਰਾ ਕੋਟ ਵਾਲਾ ਹੁਣ ਸਵਾਦ ਆ ਦੁਨੀਆ ਭਾਲਦੀ ਹੈ, ਆ ਸਵਾਦ ਦੁਨੀਆ ਭਾਲਦੀ ਹੈ। Frandipuria, Frandipuria, Frandipuria.
Frandipuria ਪਵੇ।
ਤੇ ਕਿਹੜੀ ਭਰਦਾ ਤੂੰ ਬਗਲ ਭਰਦਾ ਇੱਥੋਂ ਇੱਥੋਂ ਚੁੱਕ ਕੇ ਤੈਨੂੰ ਐ ਕਰ ਦਿੰਦੇ ਹੌਲਾ ਵਾ। ਜੇ ਬਗਲ ਭਰਨੀ ਹੈ ਨਾ, ਆਹ ਬਗਲ ਇੱਥੋਂ ਭਰ ਕੇ ਇੱਥੇ ਰਹਿ, ਥੱਲੇ ਥੱਲੇ ਨੀਵਾਂ ਰਹਿ। ਹਾਂ, ਉਹਦੇ ਉੱਤੇ ਚੜ੍ਹ ਦਿੰਦੇ, ਉਹ ਤੈਨੂੰ ਐ ਘੁਮਾ ਦਿੰਦੇ ਆ। ਉੱਤੇ ਥੱਲੇ ਭਾਰਾ ਥੋੜੀ, ਉਹ ਤੈਨੂੰ ਘੁਮਾ ਦਿੰਦੇ। ਜਾਂ ਜੇ ਇੱਥੇ ਰਹਿਣਾ ਵਾ, ਆ ਐਦਾਂ ਆ ਥੱਲੇ ਆ ਲਾਇਆ ਕਰ ਪਿੱਛੇ, ਫੇਰ ਫੇਰ ਹੀ ਲੱਗੇਗਾ। ਉਹ ਜਦੋਂ ਐ ਚੜਦਾ ਵਾ, ਉਹ ਬਾਹ ਪਾਉਂਦੇ ਤੇ ਬਗਲ ਲਾ।
ਉਹ ਨਾ ਭਲਵਾਨ ਜੀ ਤੋਂ ਅੜ ਜਾਂਦੀ ਮੁੜ ਕੇ।
ਓਏ ਗੁਰੂਆ, ਇੱਕ ਵੇਖ, ਜਦੋਂ ਉਹਦੇ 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 ਆਲ ਬਗਲ ਪਾ ਕੇ ਉਹਦੇ ਉੱਤੇ ਨਾ ਚੜਿਆ ਕਰ। ਹੁਣ ਬਗਲ ਪੈ ਗਈ ਆ ਨਾ, ਬਗਲ ਪਾ, ਬਗਲ ਪਾ ਲਾ ਮੈਨੂੰ ਐਦਾਂ, ਪਿੱਛੇ ਰਹਿ, ਪਿੱਛੇ ਨੀਵਾਂ, ਇੱਥੇ ਇੱਥੇ ਰਹਿ, ਏਦਾਂ ਕਿੱਦਾਂ ਲੱਥ ਜਾਏਗਾ। ਹੁਣ ਉੱਤੇ ਆ, ਬਗਲ ਪਾ, ਬਗਲ ਪਾ, ਏਦਾਂ ਇੱਥੇ ਰਹਿਣਾ, ਐ ਲਾਉਂਦੇ ਹੀ ਤੈਨੂੰ ਐ ਨੂੰ ਕਰ, ਏਦਾਂ ਸੁੱਟਦੇ ਤੈਨੂੰ ਸਾਈਡ ਨੂੰ, ਆਹ ਕਰਦੇ ਤੈਨੂੰ। ਉਹ ਜਦੋਂ ਪਿੱਛੇ ਪੈਂਦੜਾ ਬਣਾਏਗਾ ਤੇ ਫੇਰ ਕਿੱਥੇ ਲੱਥੇਗਾ?